ਦੋਸਤੋ, ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਬਹੁਤ ਵਧੀਆ ਹੋਵੋਗੇ। ਤੇ ਅੱਜ ਖੜੇ ਕਿੱਥੇ ਆ? ਖੜੇ ਆ ਜੀ ਪਿੰਡ ਹਮੀਦੀ ਦੇ ਵਿੱਚ। ਹਮੀਦੀ ਪਿੰਡ ਦੇ ਵਿੱਚ ਡਿਮਾਂਡ ਬਹੁਤ ਸੀਗੀ ਸਾਡੇ ਦਰਸ਼ਕਾਂ ਦੀ ਵੀ ਕੁਝ ਐਸੀ ਚੀਜ਼ ਨੂੰ ਲੈ ਕੇ ਆਈਏ ਜਿਹਦੇ ਕਿ ਬਹੁਤ ਵਧੀਆ ਹੋਵੇ। ਜਿਵੇਂ ਕਿ ਪੰਜਾਬ ਦੇ ਵਿੱਚ ਵੱਖਰੇ ਵੱਖਰੇ ਰੰਗ ਨੇ, ਵੱਖਰੇ ਵੱਖਰੀਆਂ ਮੌਸਮ ਨੇ ਤੇ ਉਵੇਂ ਉਵੇਂ ਦੇ ਖਾਣੇ ਨੇ। ਜਿਵੇਂ ਸਿਆਲ ਸ਼ੁਰੂ ਹੋ ਗਿਆ ਤੇ ਹੁਣ ਡਿਮਾਂਡ ਵੱਧ ਗਈ ਆ ਜੀ ਖੋਏ ਦੀਆਂ ਪਿੰਨੀਆਂ ਤੇ ਅਲਸੀ ਦੀ ਪਿੰਨੀਆਂ ਦੀ। ਤੇ ਹੁਣ ਤੁਹਾਨੂੰ ਜਿੱਥੇ ਲੈ ਕੇ ਆਏ ਆ, ਉੱਥੇ ਤੁਹਾਨੂੰ ਪਿਓਰ ਘਰ ਵਰਗੀਆਂ ਪਿੰਨੀਆਂ, ਜਿਵੇਂ ਦੀਆਂ ਮਾਂ ਦੇ ਹੱਥ ਦੀਆਂ ਬਣਦੀਆਂ ਸੀਗੀਆਂ, ਉਵੇਂ ਦੀਆਂ ਪਿੰਨੀਆਂ। ਆਪਣਾ ਉਹਨਾਂ ਦਾ ਦੁੱਧ ਆ, ਆਪਣਾ ਹੀ ਸਾਰਾ ਪਲਾਂਟ ਲੱਗਾ ਹੋਇਆ। ਆਏ ਕਿੱਥੇ ਆ, ਤੁਹਾਨੂੰ ਲੈ ਕੇ ਆਏ ਆ, ਉਹ ਤੁਹਾਨੂੰ ਦਿਖਾਉਂਦੇ ਆ ਜੀ। ਇਹ ਹੈਗਾ ਜੀ ਮਿਲਕ ਫੋਰਟ, ਪਿੰਡ ਹਮੀਦੀ, ਬਰਨਾਲਾ। ਮੋਬਾਈਲ ਨੰਬਰ ਤੁਸੀਂ ਜੀ ਸ਼ੁਰੂਆਤ 'ਚ ਹੀ ਨੋਟ ਕਰ ਲਓ ਜੀ, ਆਇਆ 98760 44735, 73476 65602, ਇਹ ਨੰਬਰ ਹੈ ਜੀ ਇਹਨਾਂ ਦੇ। ਤੇ ਤੁਸੀਂ ਇਹਨਾਂ ਕੋਲ ਆ ਕੇ ਇਹਨਾਂ ਨਾਲ ਗੱਲਬਾਤ ਕਰਕੇ ਕੋਈ ਵੀ ਪ੍ਰੋਡਕਟ ਇਹਨਾਂ ਕੋਲ ਬਾਏ ਕਰ ਸਕਦੇ ਹੋ। ਕੋਈ ਵੀ ਸਮਾਨ ਜਿਹੜਾ ਇਹ ਕੁਰੀਅਰ ਵੀ ਕਰ ਦਿੰਦੇ ਨੇ। ਇਧਰਲੇ ਪਾਸੇ ਪਲਾਂਟ ਲੱਗਾ ਹੋਇਆ ਆ। ਪਲਾਂਟ ਤੁਹਾਨੂੰ ਬਾਅਦ ਦਿਖਾਉਂਦੇ ਆ, ਜਿਹੜੇ ਅਸੀਂ ਮੇਨ ਕੰਮ ਲਈ ਆਏ ਆ। ਪਹਿਲਾਂ ਮੇਨ ਕੰਮ ਤੁਹਾਨੂੰ ਦਿਖਾ ਦਿੰਦੇ ਆ ਅਸੀਂ। ਉਹ ਮੇਨ ਕੰਮ ਹੈਗਾ ਇੱਧਰ। ਇੱਧਰ ਕੀ ਹੈ ਜੀ? ਇੱਥੇ ਬਣਦੀਆਂ ਜੀ ਖੋਏ ਦੀਆਂ ਪਿੰਨੀਆਂ। ਤੇ ਖੋਏ ਦੀਆਂ ਪਿੰਨੀਆਂ, ਜਿਵੇਂ ਜਿਵੇਂ ਸਿਆਲ ਆਉਂਦਾ ਫਿਰ ਘਰ ਦੇ ਵਿੱਚ ਆਪਣੇ ਹੁੰਦਾ ਨਾ ਰਿਵਾਜ ਪਿੰਨੀ ਖਾਣ ਦਾ ਹੀ। ਤੇ ਇਧਰਲੇ ਪਾਸੇ ਖੋਆ ਬਣਦਾ ਜੀ। ਆਹ ਚੈੱਕ ਕਰੋ, ਨਾਲ ਨਾਲ ਖੋਆ ਹੋ ਰਿਹਾ ਤਿਆਰ। ਇੱਧਰ ਆ ਗਿਆ ਜੀ ਤੁਹਾਡਾ ਜਿਹੜਾ ਖੋਆ। ਤੇ ਖੋਏ ਦੇ ਨਾਲ ਇੱਧਰ ਸਾਡੇ ਹਲਵਾਈ ਜੀ ਲੱਗੇ ਹੋਏ ਨੇ ਪਿੰਨੀਆਂ ਬਣਾਉਣ। ਅਸਲ ਦੇ ਵਿੱਚ ਇੱਕ ਟਾਈਮ ਪੰਜਾਬ ਦਾ ਇਹ ਹੁੰਦਾ ਸੀਗਾ ਵੀ ਲੇਡੀਜ਼, ਬਜ਼ੁਰਗ ਲੇਡੀਜ਼ ਖੋਆ ਮਾਰਦੀਆਂ ਹੁੰਦੀਆਂ ਸੀ ਤੇ ਉਸ ਤੋਂ ਬਾਅਦ ਉਹ ਰਲਾਉਂਦੀਆਂ ਹੁੰਦੀਆਂ ਸੀਗੀਆਂ। ਤੇ ਅੱਜ ਵੀ ਹੁਣ ਪਿੰਡਾਂ ਦੇ ਵਿੱਚ ਰਿਵਾਜ ਜਿਹੜਾ ਆ ਬਾਈ ਹੁਣਾਂ ਨੇ ਸ਼ੁਰੂ ਕਰਤਾ ਆ। ਪਹਿਲਾਂ ਮੈਂ ਤੁਹਾਨੂੰ ਦਿਖਾਵਾਂ, ਇਹਦੇ ਵਿੱਚ ਮੋਟੇ ਮੋਟੇ ਤੁਹਾਨੂੰ ਕਾਜੂ, ਬਦਾਮ ਤੁਹਾਨੂੰ ਵਾਹਵਾ ਦਿਖਣਗੇ। ਤੇ ਇਹਦੇ ਵਿੱਚ ਪੂਰੀ ਵਧੀਆ ਤਰੀਕੇ ਦੇ ਨਾਲ ਰਲਾਈ ਜਿਹੜੀ ਹੁੰਦੀ ਆ ਪ੍ਰੋਪਰ ਕਰਦੇ ਨੇ। ਇਹ ਆ ਬਾਈ ਉਹਨਾਂ ਦਾ ਹਲਵਾਈ ਜਿਹੜਾ ਮੇਨ ਸ਼ੈਫ ਆ, ਕਿਉਂਕਿ ਸਭ ਤੋਂ ਵੱਡਾ ਹੱਥ ਜਿਹੜਾ ਹੁੰਦਾ ਜ਼ਰੂਰੀ ਹੁੰਦਾ ਵੀ ਉਹ ਹਲਵਾਈ ਦਾ ਜਿਹੜਾ ਤਿਆਰੀ ਕਰਨ ਦਾ ਕੰਮ ਕਿਵੇਂ ਦਾ ਆ। ਤੇ ਪਿੰਨੀਆਂ ਹੁਣ ਰੈਡੀ ਆ, ਬਸ ਸਿਰਫ ਵੱਟਣ ਨੂੰ ਤਿਆਰੀ ਕਰਨੀ। ਬਾਈ, ਕਿੰਨਾ ਟਾਈਮ ਲੱਗਣਾ ਇਹਨੂੰ ਪਿੰਨੀ ਵੱਟਣ ਲਈ?
ਅੱਧੇ ਘੰਟੇ ਤੋਂ ਉੱਤੇ ਲੱਗ ਜਾਣਾ।
ਅੱਧੇ ਘੰਟੇ ਲੱਗ ਜੂ? ਅੱਧੇ ਘੰਟੇ ਤੱਕ ਤਿਆਰ ਹੋ ਜੂ ਮਟੀਰੀਅਲ ਤੁਹਾਡਾ ਨਾ। ਚਲੋ ਫਿਰ ਜਦ ਤੱਕ ਇਹ ਤੁਸੀਂ ਤਿਆਰ ਕਰੋ, ਤਦ ਤੱਕ ਹੁਣ ਅਸੀਂ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਆਉਣ ਦਾ।
ਆਹ ਭਾਜੀ ਮਾਈਕ ਲੈ ਲਓ। ਤੇ ਹੋਰ ਭਾਜੀ, ਕੀ ਹਾਲ ਚਾਲ ਆ?
ਬਹੁਤ ਬਹੁਤ ਚੜ੍ਹਦੀ ਕਲਾ ਜੀ, ਠੀਕ ਠਾਕ, ਬਹੁਤ ਵਧੀਆ ਜੀ।
ਚੜ੍ਹਦੀ ਕਲਾ। ਚਲੋ ਜੀ, ਚੜ੍ਹਦੀ ਕਲਾ ਚਾਹੀਦੀ ਆ ਭਾਜੀ। ਕੋਈ ਪੰਜਾਬੀ ਬੰਦੇ ਹੋਣ ਤੇ ਚੜ੍ਹਦੀ ਕਲਾ ਨਾ ਹੋਵੇ ਤਾਂ ਫਿਰ ਹੋ ਨਹੀਂ ਸਕਦਾ ਕੁਝ ਵੀ।
ਹਾਂ ਬਿਲਕੁਲ ਜੀ, ਬਿਲਕੁਲ, ਹਮੇਸ਼ਾ ਚੜ੍ਹਦੀ ਕਲਾ ਰਹਿਣਾ।
ਅੱਛਾ ਅੱਛਾ ਭਾਜੀ, ਹੁਣ ਮੈਨੂੰ ਇਹ ਗੱਲ ਦੱਸੋ ਵੀ ਜਿਹੜਾ ਤੁਹਾਡਾ ਤੁਸੀਂ ਆਪਣਾ ਸਾਰਾ ਸਮਾਨ ਬਣਾਉਂਦੇ ਹੋ, ਤੁਹਾਡਾ ਆਪਣਾ ਦੁੱਧ ਵੀ ਹੁੰਦਾ ਆ?
ਹਾਂਜੀ, ਆਪਣਾ ਤਾਂ ਹੈਗਾ ਜੀ, ਆਪਣਾ ਫਾਰਮ ਵਾਲਾ, ਫਾਰਮ ਦੇ ਵਿਜ਼ਿਟ ਕਰਾ ਦਿੰਦੇ ਆਪਾਂ।
ਫਾਰਮ ਚੱਲੀਏ ਆਪਾਂ?
ਆ ਜਾਓ ਜੀ, ਆ ਜਾਓ, ਬਿਲਕੁਲ।
ਚਲੋ ਭਾਜੀ, ਪਹਿਲਾਂ ਆਪਾਂ ਫਾਰਮ ਵਾਲੇ ਪਾਸੇ ਚੱਲਦੇ ਆ।
ਉਹ ਸਾਡਾ ਨਾ ਅਸਲ ਜਿਹੜਾ ਬੇਸ ਹੈਗਾ ਮੱਝਾਂ ਤੋਂ ਹੀ ਸਾਡਾ ਸਟਾਰਟ ਹੋਇਆ ਕੰਮ।
ਅੱਛਾ,
ਅਸੀਂ ਹੁਣ 15 ਸਾਲ ਹੋਏ ਕੰਮ ਕਰਦੇ ਨੂੰ ਇਹ।
ਓਕੇ ਜੀ,
ਤੇ ਪਹਿਲਾਂ ਭਰਾ ਕੰਮ ਕਰਦੇ, ਮੈਂ ਆਰਮੀ 'ਚ ਪੈਨਸ਼ਨ ਆਇਆ ਹੋਇਆ।
ਵਾਹ ਜੀ ਵਾਹ।
ਤੇ ਮੈਂ 10 ਸਾਲ ਪਹਿਲਾਂ ਪੈਨਸ਼ਨ ਆ ਗਿਆ ਸੀ ਆਰਮੀ 'ਚੋਂ, ਫਿਰ ਮੈਂ ਭਰਾ ਨਾਲ ਹੀ ਲਾ ਕੇ ਕੰਮ ਕਰਨ ਲੱਗ ਗਏ ਸੀ ਆਪਾਂ।
ਅੱਛਾ ਜੀ, ਓਕੇ,
ਤੇ ਇਹ ਹੁਣ ਚੱਲ ਰਹੀ ਲਗਾਤਾਰ।
ਵਾਹ ਜੀ,
ਸਾਡਾ ਜਿਹੜਾ ਬੇਸ ਹੈ ਉਹ ਅਸਲੀ ਫਾਰਮ ਹੀ ਆਪਣਾ।
ਕਿਆ ਬਾਤ ਹੈ ਭਾਜੀ।
ਆਪਣਾ ਘਰ ਦਾ 2-2.5 ਕੁਇੰਟਲ ਦੁੱਧ ਹੁੰਦਾ ਜੀ ਆਪਣਾ ਇਹ।
ਅੱਛਾ, 2-2.5 ਕੁਇੰਟਲ ਤੁਹਾਡੇ ਆਪਣੇ ਘਰ ਦਾ ਦੁੱਧ ਆ?
ਹਾਂਜੀ ਹਾਂਜੀ, ਆਪਣਾ ਜੀ।
ਵਾਹ ਜੀ ਵਾਹ, ਬਹੁਤ ਵਧੀਆ।
ਜ਼ਿਆਦਾਤਰ ਆਪਣੇ ਕੋਲੇ ਮੱਝਾਂ ਨੇ ਜੀ।
ਅੱਛਾ ਜੀ,
ਹਾਂਜੀ, ਆਓ ਜੀ।
ਓਕੇ, ਆਹ ਤੁਹਾਡਾ ਡੇਅਰੀ ਫਾਰਮ ਬਣਾਇਆ ਹੋਇਆ ਜੀ।
ਹਾਂਜੀ, ਇਹ ਸਾਡਾ ਜੀ ਅਸਲ ਬੇਸ ਆ, ਕਾਲਾ ਧਨ ਕਹਿੰਦੇ ਇਹਨੂੰ ਆਪਾਂ।
ਹਾਂ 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 ਹਾਂ, ਕੀ ਬਾਤ ਹੈ ਭਾਜੀ।
ਹਾਂਜੀ,
ਅੱਛਾ, ਇਹ ਦੋ ਪਾਸੇ ਵੰਡੇ ਹੋਏ ਕਿੱਧਰ ਕਿੱਦਾਂ ਕਿਵੇਂ ਕਿਵੇਂ ਆ ਵੀ ਇੱਧਰ ਥੋੜਾ ਸਾਨੂੰ?
ਇਹ ਪੋਰਚ ਬਣਾਇਆ ਨਹੀਂ ਬਿਲਕੁਲ, ਜਿਵੇਂ ਆਹ ਖਾਣ ਵਾਸਤੇ ਹੋ ਕੇ ਖੁਰਲੀ ਤੇ ਆਹ ਵਿਚਾਲੇ ਪਾਣੀ ਦਾ, ਹਾਂਜੀ, ਨਾਲ ਪਾਣੀ ਦਾ ਬੰਦੋਬਸਤ ਕੀਤਾ ਹੋਇਆ।
ਹਾਂਜੀ ਹਾਂਜੀ, ਆਹ ਨਾਲ ਪਾਣੀ ਪੀਣ ਲਈ।
ਉੱਪਰ ਇਹ ਛੱਤ ਪਈ, ਇਹ ਕਾਹਨੇ ਛੱਤ ਆ ਇਹ।
ਅੱਛਾ, ਕਾਨੇ ਦੀ ਛੱਤ ਪਈ ਆ, ਕੀ ਬਾਤ ਹੈ ਭਾਜੀ।
ਹਾਂਜੀ, ਇਹ ਗਰਮੀਆਂ 'ਚ ਠੰਡੀ ਰਹਿੰਦੀ ਜੀ ਤੇ ਸਿਆਲਾਂ 'ਚ ਗਰਮ ਰਹਿੰਦੀ ਆ।
ਤੇ ਸਿਆਲਾਂ ਦੇ ਵਿੱਚ ਨਿੱਘੀ, ਵਾਹ, ਬਹੁਤ ਵਧੀਆ, ਕੀ ਬਾਤ।
ਹਾਂਜੀ ਹਾਂ, ਮਤਲਬ ਪਸ਼ੂ ਨੂੰ ਐ ਨਹੀਂ ਹੈਗਾ, ਦਿੱਕਤ ਨਹੀਂ ਹੁੰਦੀ ਕਿਸੇ ਟਾਈਪ ਦੀ ਵੀ।
ਅੱਛਾ, ਗਾਈਆਂ ਵੀ ਰੱਖੀਆਂ ਹੋਈਆਂ ਨਾਲ?
ਥੋੜ੍ਹੀਆਂ ਗਾਈਆਂ ਵੀ ਹੈਗੀਆਂ ਨਾਲ ਜੀ।
ਅੱਛਾ
ਸਾਡਾ ਪਹਿਲਾਂ ਕੰਮ ਗਾਈਆਂ ਦੇ ਵੱਧ ਸੀਗਾ ਤੇ ਹੁਣ ਸਾਨੂੰ ਪਿਛਲੇ 4 ਸਾਲਾਂ ਅਸੀਂ ਮੱਝਾਂ ਦਾ ਕੰਮ ਜ਼ਿਆਦਾ ਕਰ ਲਿਆ।
ਅੱਛਾ ਅੱਛਾ, ਹੁਣ ਤੁਸੀਂ ਜ਼ਿਆਦਾ ਕੰਮ ਜਿਹੜਾ ਆ ਮੱਝਾਂ ਦਾ ਕਰਦੇ ਹੋ।
ਮੱਝਾਂ ਦਾ ਕਰਦੇ, ਹਾਂਜੀ, ਮੱਝਾਂ ਦਾ ਕਰਦੇ।
ਭਾਜੀ, ਪ੍ਰੋਡਕਟ ਕਿਹੜੇ ਕਿਹੜੇ ਬਣਾਉਂਦੇ ਹੋ ਤੁਸੀਂ, ਕੀ ਕੀ ਸਮਾਨ ਬਣਾਉਂਦੇ ਹੋ?
ਪ੍ਰੋਡਕਟ ਮੇਨ ਤਾਂ ਜੀ ਆਪਣਾ ਹੋ ਗਿਆ ਖੋਆ ਪਿੰਨੀ ਹੋ ਗਈ, ਘਿਓ ਹੋ ਗਿਆ, ਦਹੀਂ, ਖੋਆ, ਪਨੀਰ ਹੋ ਗਿਆ ਜੀ, ਤੇ ਇਹ ਆਪਣੇ ਮੇਨ ਨੇ ਜੀ ਆਪਣੀਆਂ।
ਹਾਂ ਜੀ ਜੀ। ਅੱਛਾ, ਇਹ ਆਈਟਮ ਤੁਹਾਡੀਆਂ ਮੇਨ ਨੇ,
ਸਭ ਤੋਂ ਬੈਸਟ ਸਾਡੀ ਵੀ ਖੋਆ ਪਿੰਨੀ ਹੈ, ਜਿਹਨੂੰ ਅਸੀਂ ਸਪੈਸ਼ਲ ਕਹਿ ਦਿੰਦੇ ਆਪਣੀ, ਉਹ ਅਸੀਂ ਆਪ ਤਿਆਰ ਕਰਦੇ ਹੈਗੇ, ਅਸੀਂ ਬਣਵਾ ਕੇ ਵੀ ਖੁਸ਼ ਹਾਂ ਤੇ ਖਵਾ ਕੇ ਵੀ ਖੁਸ਼ ਹਾਂ ਚੀਜ਼ ਨੂੰ।
ਕੀ ਬਾਤ ਹੈ। ਅੱਛਾ ਜੀ। ਅੱਛਾ, ਇੱਕ ਚੀਜ਼ ਮੈਨੂੰ ਦੱਸੋ ਵੀ ਜਿਹੜੀ ਖੋਏ ਦੀ ਪਿੰਨੀ ਹੁੰਦੀ ਨਾ, ਉਹ ਜਦੋਂ ਖਾਂਦੇ ਆ ਜਾਂ ਤਾਂ ਦਾਦੀ ਦੀ ਯਾਦ ਆਉਂਦੀ ਆ ਜਾਂ ਸਾਡੀ ਮਾਂ ਦੀ ਯਾਦ ਆਉਂਦੀ ਆ।
ਹਾਂਜੀ, ਬਿਲਕੁਲ ਜੀ, ਸਾਡੀ ਪਿੰਨੀ ਖਾ ਕੇ ਤੁਹਾਨੂੰ ਆਪਣਾ ਪਿੰਡ ਯਾਦ ਆਊਗਾ ਔਰ ਆਪਣੀ ਦਾਦੀ ਵੀ ਯਾਦ ਆਊਗੀ, ਕਿਉਂਕਿ ਉਹੀ ਚੀਜ਼ ਅਸੀਂ ਬਣਾਉਂਦੇ ਹਾਂ ਪਿਆਰ ਨਾਲ ਤੇ ਆਪਣੀ, ਕਿਉਂ ਆਪਣਾ ਘਿਓ ਵੀ ਆਪਣਾ ਹੈਗਾ, ਦੁੱਧ ਵੀ ਆਪਣਾ ਹੈਗਾ ਤੇ ਬਣਾਉਣੇ ਵੀ ਆਪ ਘਰ ਹੀ, ਤੁਹਾਨੂੰ ਬਣਾ ਕੇ ਦਿਖਾਵਾਂਗੇ, ਪਿੰਨੀਆਂ ਪੱਟ ਕੇ ਦਿਖਾਵਾਂਗੇ।
ਹਾਂ, ਕੀ ਬਾਤ ਹੈ ਭਾਜੀ। ਅੱਛਾ ਅੱਛਾ,
ਤੇ ਸਾਡਾ ਇਹ ਜਾ ਵੀ ਰਿਹਾ ਆਰਡਰ ਬਾਹਰੇ ਤੇ ਪੰਜਾਬ 'ਚ ਲੋਕ ਬਹੁਤ ਮੰਗਾ ਰਹੇ, ਸ਼ਹਿਰਾਂ ਦੇ ਖਾਸ ਕਰਕੇ ਤੇ ਬੜੀ ਹਾਂਜੀ, ਕੋਰੀਅਰ ਹੁੰਦਾ ਜੀ, ਬਿਲਕੁਲ ਜੀ, ਪ੍ਰੋਪਰ ਕੋਰੀਅਰ ਹੁੰਦਾ ਜੀ, ਕੋਈ ਦਿੱਕਤ ਨਹੀਂ ਕੋਰੀਅਰ ਕਰਨ ਦੀ।
ਵਾਹ ਜੀ ਵਾਹ। ਅੱਛਾ ਅੱਛਾ ਭਾਜੀ, ਕੁਰੀਅਰ ਕਰ ਦਿੰਦੇ ਹੋ? ਪ੍ਰੋਪਰ ਕੁਰੀਅਰ ਹੋ ਜਾਂਦਾ? ਮਤਲਬ ਜਿੰਨੀ ਕੁ ਮਰਜ਼ੀ ਪਿੰਨੀ ਮੰਗਾ ਲਈਏ ਉਨੀ?
ਹਾਂ ਜੀ, 5 ਕਿਲੋ, 10 ਕਿਲੋ, ਜੋ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ।
ਅੱਛਾ, ਭਾਵੇਂ ਕਿਲੋ ਵੀ ਮੰਗਾਉਣੀ ਹੋਵੇ ਕਿਸੇ ਨੇ?
ਹਾਂ ਜੀ, ਭੇਜ ਦਿੰਦੇ ਜੀ, ਕੋਈ ਦਿੱਕਤ ਨਹੀਂ ਜੀ। ਤੇ ਆਪਣਾ ਅੱਧਾ ਕਿਲੋ ਮੰਗਾਓ ਟੈਸਟ ਵਾਸਤੇ ਤੁਸੀਂ, ਉਹ ਅਲੱਗ ਹੈ ਜੀ।
ਓਕੇ, ਅੱਛਾ, ਕੁਰੀਅਰ ਦੇ ਚਾਰਜਸ ਜਿਹੜੇ ਹੁੰਦੇ ਆ ਉਹ ਫਿਰ ਉਹ ਅਲੱਗ ਲੈਂਦੇ ਨੇ।
ਹਾਂ ਜੀ, ਉਹ ਅਲੱਗ ਨੇ।
ਤੇ ਰੇਟ ਦੱਸ ਦਿਓ ਕੀ ਹੈ ਭਾਜੀ?
ਉਹ 50 ਰੇਟ ਆਪਣਾ ਹੈਗਾ ਜੀ 525 ਰੁਪਈਏ 25, ਹਾਂਜੀ, ਪਿੰਨੀ ਦਾ ਜੀ।
525 ਰੁਪਏ ਕਿਲੋ ਪਿੰਨੀ, ਪਿੰਨੀ ਦਾ ਰੇਟ ਆ। ਉੱਤੇ ਉਹ ਡੱਬਾ ਡੁੱਬਾ ਦਾ ਕੀ ਤੋਲ ਹੁੰਦਾ ਵਿੱਚ?
ਹਾਂਜੀ, ਨਹੀਂ, ਵਿੱਚ ਹੀ ਆ ਜੀ ਉਹ।
ਅੱਛਾ, ਮਤਲਬ ਕਿਲੋ ਤੋਲ ਕੇ ਦੇਣੀ ਪੂਰੀ ਤੁਸੀਂ ਡੱਬੇ ਦੇ ਵਿੱਚ ਹੀ?
ਹਾਂ, ਨਹੀਂ, ਅਲੱਗ ਕਰਦਾ ਜੀ ਆਪਾਂ ਉਹਦਾ।
ਅੱਛਾ, ਉਹ ਅਲੱਗ ਹੁੰਦਾ ਆ।
ਡੱਬਾ ਅਲੱਗ, ਕਿਲੋ ਖੋਆ ਪਿੰਨੀ ਹੋ ਜੂਗੀ, ਡੱਬਾ ਅਲੱਗ ਆ ਜੀ, ਕੋਈ ਦਿੱਕਤ ਨਹੀਂ।
ਅੱਛਾ, ਕਿਲੋ ਖੋਆ ਪਿੰਨੀ, ਡੱਬਾ ਅਲੱਗ। ਵਾਹ ਜੀ ਵਾਹ, ਬਹੁਤ ਵਧੀਆ ਭਾਜੀ। ਤੇ ਭਾਜੀ ਹੁਣ ਇਸ ਤੋਂ ਇਲਾਵਾ ਹੋਰ ਕੀ ਕੀ ਪ੍ਰੋਡਕਟ ਹੁੰਦੇ ਤੁਹਾਡੇ ਕੋਲ?
ਇਸ ਤੋਂ ਇਲਾਵਾ ਆਪਣੇ ਕੋਲ ਦਹੀਂ ਹੁੰਦਾ ਜੀ।
ਅੱਛਾ
ਹਾਂ, ਦਹੀਂ ਦਾ ਆਪਾਂ ਨੂੰ ਪ੍ਰੋਪਰ ਪੈਕ ਕਰਕੇ ਉਹ ਵੇਚ ਦਿਆਂਗੇ ਆਪਾਂ, 5 ਕਿਲੋ ਦੀ ਤੇ 15 ਕਿਲੋ ਦੀ ਪੀਪੀ ਹੁੰਦੀ ਆਪਣੇ ਕੋਲ।
ਅੱਛਾ, ਓਕੇ,
ਤੇ ਪਲੱਸ ਘਿਓ ਆ ਜੀ, ਦੇਸੀ ਘਿਓ ਆਪਣਾ ਮਾਰਕਾ ਮਿਲਕ ਫੂਡ ਕੰਪਨੀ ਆਪਣੀ, ਉਹਦਾ ਮਾਰਕਾ ਅਲੱਗ ਦਿੰਦੇ ਹਾਂ ਅਸੀਂ ਤੇ ਉਹ ਵੀ ਪੂਰਾ ਪਿਓਰ 'ਚ ਹੈ, ਜੋ ਰਸ ਚਾਹੀਦਾ ਹੈਗਾ।
ਦੇਸੀ ਘਿਓ ਬਣਾਉਂਦੇ ਹੋ? ਅੱਛਾ, ਓਕੇ। ਤੇ ਮੱਖਣ ਵੀ ਹੋਏਗਾ ਤੁਹਾਡੇ ਕੋਲ?
ਹਾਂ ਜੀ, ਉਹ ਹਾਂ ਜੀ, ਮੱਖਣ, ਕਰੀਮ ਤੇ ਪਨੀਰ ਤੇ ਸਿੰਪਲ ਖੋਆ, ਕਿਸੇ ਵਿਆਹ ਸ਼ਾਦੀ, ਹਾਂਜੀ, ਜੋ ਵੀ ਵਿਆਹ ਸ਼ਾਦੀਆਂ ਵਾਸਤੇ ਚਾਹੀਦਾ ਹੁੰਦਾ ਪ੍ਰੋਗਰਾਮ, ਸਾਰਾ ਕੁਛ ਆਪਣੇ ਕੋਲ ਹੈਗਾ ਜੀ।
ਅੱਛਾ, ਪਨੀਰ, ਮਤਲਬ ਜਿਹੜੀ ਚੀਜ਼ ਵੀ ਤੁਹਾਨੂੰ ਅਵੇਲੇਬਿਲਟੀ ਹੈਗੀ ਆ ਉਹ ਲੈ ਜਾਓ ਆ ਕੇ। ਅੱਛਾ, ਪਨੀਰ ਕੀ ਰੇਟ ਆ ਭਾਜੀ?
ਪਨੀਰ 350 ਰੁਪਏ ਕਿਲੋ ਜੀ ਆਪਣਾ।
350 ਰੁਪਏ ਕਿਲੋ।
ਹਾਂਜੀ ਹਾਂਜੀ,
350 ਰੁਪਏ ਕਿਲੋ ਵਾਰਾ ਖਾ ਜਾਂਦਾ ਹੈ?
ਨਹੀਂ ਖਾਂਦਾ ਜੀ ਬਿਲਕੁਲ, ਉਹ ਤਾਂ ਮੈਨੂੰ ਤਾਂ 200 ਵੀ ਮਿਲ ਜਾਂਦਾ ਕਿਲੋ ਜੀ,
200 ਰੁਪਏ ਕਿਲੋ ਵਾਲਾ ਤਾਂ ਫਿਰ ਉਹ ਨਕਲੀ ਮਿਲਦਾ ਨਾ।
ਪਰ ਉਹ ਨਕਲੀ ਹੈ ਜੀ। ਜੇ ਸਾਡੇ ਕੋਲ ਲੈਣਾ ਪਿਓਰ ਲੈਣੀ ਤਾਂ ਫਿਰ ਚੀਜ਼ ਨਹੀਂ ਘੱਟੋ ਘੱਟ ਲੈਣੀ ਪੈਂਦਾ ਜੀ।
ਹਾਂ, ਅੱਛਾ, ਤੇ ਮਤਲਬ ਕਦੇ ਤੁਸੀਂ ਲਿਆਂਦਾ ਉਹ ਨਕਲੀ ਪਨੀਰ, ਦੇਖਿਆ ਲਿਆ ਕੇ ਵੀ ਕਿਵੇਂ ਦਾ ਹੁੰਦਾ ਉਹ?
ਹਾਂਜੀ, ਉਹ ਦਿੰਦੇ ਜੀ ਆਪਾਂ ਜੀ। ਹਾਂਜੀ, ਨਹੀਂ, ਜਦ ਅਸੀਂ ਕੰਮ ਕਰਨ ਲੱਗੇ ਪਨੀਰ ਨਹੀਂ ਖਾਂਦੇ ਬਾਹਰ ਦਾ ਜੀ, ਸਾਨੂੰ ਆਪਣੇ ਤੇ ਤਸੱਲੀ ਹੈ, ਅਸੀਂ ਆਪਦਾ ਕੰਮ ਹੀ ਕਰਦੇ ਹਾਂ, ਕਿਉਂਕਿ ਨਕਲੀ ਸਾਨੂੰ ਪਤਾ ਬਹੁਤ ਕੰਮ ਚੱਲਦਾ ਜੀ, ਇਹ ਸਭ ਜਾਣ ਜਾਣ ਅੱਜ ਕੱਲ੍ਹ ਲੋਕ ਸਭ ਪਤਾ ਹੈ, ਤੇ ਇਸ ਕਰਕੇ ਅਸੀਂ ਪਿਓਰ ਚੀਜ਼ ਦਿੰਦੇ ਹਾਂ ਤੇ ਪਰ ਰੇਟ ਥੋੜ੍ਹਾ ਸਾਡਾ ਜਾਇਜ਼ ਹੀ ਹੈ, ਕਿਉਂਕਿ ਉਹਦੇ ਅਸੀਂ ਆਪਣਾ ਮਾਰਕੀਟ ਵੀ ਕਰਨੀ ਹੈ।
ਅੱਛਾ, ਆਪਣਾ ਪਨੀਰ ਹੀ ਖਾਂਦੇ ਹੋ। ਅੱਛਾ, ਹੂੰ, ਅੱਛਾ, ਨਹੀਂ ਤੁਹਾਡੇ ਤਾਂ ਬਰਨਾਲੇ ਤੇ ਬਰਫੀ ਵੀ ਬੜੀ ਮਸ਼ਹੂਰ ਆ 200 ਰੁਪਏ ਕਿਲੋ ਵਾਲੀ।
ਠੀਕ ਹੈ, ਬਸ ਜੀ ਬਸ, ਐਂ ਸਭ ਕੁਛ ਹੈ ਜੀ, ਇਹਦਾ ਕੰਮ ਹਰ ਜਗ੍ਹਾ ਚੱਲਦਾ ਜੀ।
ਕੀ ਬਾਤ। ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ, ਆਪਾਂ ਕਿਸੇ ਨੂੰ ਨਿੰਦ ਨਹੀਂ ਸਕਦੇ। ਹਾਂਜੀ,
ਤੇ ਆਪਾਂ ਹੁਣ ਇੱਕ ਵਾਰੀ ਪਲਾਂਟ ਦੇਖੀਏ, ਹਨਾ?
ਬਿਲਕੁਲ ਜੀ, ਆਓ ਜੀ।
ਪਲਾਂਟ ਦੇਖਦੇ ਹਾਂ, ਉਸ ਤੋਂ ਬਾਅਦ ਬਾਕੀ ਫਿਰ ਆਪਾਂ ਪਿੰਨੀ ਵਾਲੇ ਪਾਸੇ ਆਉਣੇ ਭਾਜੀ।
ਇਹ ਸਾਡਾ ਪਲਾਂਟ ਹੈ ਜੀ, ਜਿਹੜਾ ਦਹੀਂ ਦਾ ਪਲਾਂਟ ਹੈ।
ਅੱਛਾ ਜੀ,
ਇਸ ਸਾਈਡ ਆਪਣੀ ਲੈਬੋਰਟਰੀ ਹੈਗੀ ਜੀ, ਜਿੱਥੇ ਸੈਂਪਲ ਚੈੱਕ ਕਰਦੇ ਸਾਰੇ ਕਾਸੇ ਦੇ।
ਓਕੇ ਓਕੇ। ਅੱਛਾ, ਸੈਂਪਲ ਤੁਸੀਂ ਆਪ ਹੀ ਚੈੱਕ ਕਰਦੇ ਹੋ?
ਹਾਂ ਜੀ, ਆਪ ਚੈੱਕ ਕਰਦੇ ਹਾਂ। ਆਹ ਤੁਹਾਨੂੰ ਦਿਖਾ ਦਿੰਦੇ ਹਾਂ ਜੀ।
ਓਕੇ ਜੀ,
ਆਹ ਚੀਜ਼ ਹੈ ਜੀ, ਮਤਲਬ ਫੈਟ ਵਗੈਰਾ ਚੈੱਕ ਕਰਨੀ ਹੈ, ਸੈਂਪਲ ਚੈੱਕ ਕਰਨੇ ਆ।
ਓਕੇ। ਅੱਛਾ, ਫੈਟ ਵਗੈਰਾ ਹੋ ਗਈ।
ਸਾਡੇ ਕੋਲ ਇਹ ਕਿੱਟ ਰੱਖੀ ਹੈ ਸਪੈਸ਼ਲ, ਇਹ ਸੈਂਪਲ ਚੈੱਕ ਕਰਨ ਵਾਸਤੇ ਰੱਖੀ ਹੈ ਜੀ ਇਹ।
ਅੱਛਾ
ਹਾਂਜੀ ਹਾਂ, ਹਰ ਚੀਜ਼ ਦਾ ਕੋਈ ਮਿਲਾਵਟ ਨਾ ਆਏ। ਬਾਕੀ ਉਹ ਤਾਂ ਆਪਣਾ ਘਰ ਦਾ ਹੁੰਦਾ ਹੈਗਾ ਤੇ ਅਸੀਂ ਮਤਲਬ ਮਿਲਾਵਟ ਤੋਂ ਦੂਰ ਰਹਿੰਦੇ ਹੈਗੇ, ਨਾ ਕਰਨੀ ਹੈ ਤਾਂ ਨਾ ਤੁਹਾਨੂੰ ਕਰਨ ਦੇਣੀ ਹੈ ਜੀ ਸਾਡੀ।
ਅੱਛਾ, ਓਕੇ। ਇਹ ਮਿਲਾਵਟ ਵੀ ਚੈੱਕ ਹੋ ਜਾਂਦੀ ਹੈ ਇਹ 'ਚ ਮਿਲਾਵਟ?
ਹਾਂ ਜੀ, ਹਾਂ ਜੀ, ਉਹ ਇੱਕ 2500 ਦੀ ਕਿੱਟ ਆਉਂਦੀ ਸਾਡੀ ਆਪਣੇ ਕੋਲ, ਤੇ ਉਹ ਕਿੱਟ ਸਾਰੇ ਸੈਂਪਲ ਪਾਸ ਹੁੰਦੇ ਨੇ ਜੀ।
ਅੱਛਾ, ਪਰ ਇਹ ਪਨੀਰ ਦੀ ਮਿਲਾਵਟ ਕਿਵੇਂ ਚੈੱਕ ਕੀਤੀ ਜਾ ਸਕਦੀ ਹੈ?
ਪਨੀਰ ਦੀ ਅਸਲ ਦਾ ਜੀ ਜਿਹੜਾ ਕਾਰੀਗਰ ਹੈ ਨਾ, ਉਹ ਘਪਲੇ ਨਾ ਕਰਨ, ਨਹੀਂ ਪਤਾ ਲੱਗਦਾ ਖਾਣ ਤੋਂ ਬਾਅਦ।
ਉਹ ਅੱਛਾ
ਹਾਂਜੀ ਹਾਂ, ਨਹੀਂ ਪਤਾ ਲੱਗਣ ਦਿਓ।
ਅੱਛਾ,
ਜਾਂ ਟੈਸਟ ਦਾ ਪਰ ਪਨੀਰ ਖਾਂਦੇ ਹਾਂ ਤਾਂ ਦੁੱਧ ਦਾ ਟੈਸਟ ਆਊਗਾ ਅਸਲ ਜਿਹੜਾ ਪਨੀਰ ਹੁੰਦਾ ਹੈਗਾ।
ਹੂੰ।
ਬਾਕੀ ਜੇ ਤੁਹਾਨੂੰ ਮਤਲਬ ਖਾਧਾ ਨਾ ਖਾਧਾ ਇੱਕ ਬਰਾਬਰ ਹੋ ਜਾਂਦਾ ਜੀ, ਗੱਲ
ਅੱਛਾ, ਇੱਕ ਚੀਜ਼ ਹੋਰ ਵੀ, ਓਰੀਜਨਲ ਪਨੀਰ ਕਹਿੰਦਾ ਜੇ 10 ਮਿੰਟ ਧੁੱਪ 'ਚ ਰੱਖ ਦੋ ਤਾਂ ਉਹ ਹਲਕਾ ਜਿਹਾ ਖੱਟਾ ਹੋ ਜਾਂਦਾ, ਤੇ ਜਿਹੜਾ ਨਕਲੀ ਪਨੀਰ ਉਹ ਖੱਟਾ ਨਹੀਂ ਹੁੰਦਾ।
ਹੋ ਜਾਂਦਾ ਜੀ। ਹਾਂਜੀ ਹਾਂ, ਬਸ ਆਹੀ ਗੱਲ ਆ ਜੀ, ਬਿਲਕੁਲ ਸਹੀ ਗੱਲ ਹੈ।
ਓ ਓਕੇ, ਚਲੋ ਭਾਜੀ ਆ ਜਾਓ, ਹੁਣ ਆਪਾਂ ਚੱਲੀਏ ਅੰਦਰ। ਓਕੇ ਜੀ,
ਇਹ ਆਪਣਾ ਪਲਾਂਟ ਆ ਜੀ, ਇਹ ਅਸਲ ਆਪਣਾ ਦੁੱਧ ਦਾ ਦਹੀਂ ਦਾ ਪਲਾਂਟ ਹੈਗਾ ਇਹ।
ਓਕੇ
ਤੇ ਸਾਡੇ ਕੋਲੇ ਆਹ ਦੁੱਧ ਦਾ ਪ੍ਰੋਸੈਸ ਕਰਨ ਤਰੀਕੇ ਨੇ ਸਾਰੇ।
ਜੀ,
ਇਹਨਾਂ ਦਾ BMC ਦਾ ਡੰਪ ਟੈਂਕ ਹੈਗਾ ਜੀ ਆਪਣੇ ਕੋਲੇ।
ਓਕੇ। ਅੱਛਾ,
ਆਹ ਪ੍ਰੈਸ਼ਰਾਈਜ਼ਰ ਹੈ, ਹਿਊਮਨਾਈਜ਼ਰ। ਹੁਣ ਆਪਾਂ ਦਹੀਂ ਚੱਲ ਰਿਹਾ ਸੀ ਦੁੱਧ ਇਸ ਟਾਈਮ ਘੁੰਮ ਕੇ, ਤੇ ਹੁਣ ਤੁਹਾਨੂੰ ਥੋੜ੍ਹੇ ਟਾਈਮ ਬਾਅਦ ਅਸੀਂ ਦਹੀਂ ਭਰ ਕੇ ਦਿਖਾਵਾਂਗੇ।
ਓਕੇ। ਮਤਲਬ ਤੁਸੀਂ ਮਿਨੀ ਵੇਰਕਾ ਪਲਾਂਟ ਲਾਇਆ ਹੋਇਆ ਹੈ।
ਹਾਂਜੀ, ਇਹ ਮਨ ਸਾਡੇ ਇਹ ਗੱਲ ਹੈਗਾ, ਅਸੀਂ ਕੋਸ਼ਿਸ਼ ਕੀਤੀ ਹੈ ਜੀ, ਹਜੇ ਸਾਡਾ ਇਹ ਸਟਾਰਟਿੰਗ ਬੇਸ ਹੈਗਾ ਤੇ ਇਸ ਤੋਂ ਅੱਗੇ ਜਾ ਕੇ ਆਪਾਂ ਵਧਾਵਾਂਗੇ, ਇਹਨੂੰ ਵਧਾਵਾਂਗੇ, ਕੋਸ਼ਿਸ਼ ਕਰਾਂਗੇ ਜੀ।
ਕੀ ਬਾਤ ਹੈ। ਅੱਛਾ ਭਾਜੀ, ਪ੍ਰੋਡਕਟ ਫਿਰ ਕਿਵੇਂ ਵਿਕਦਾ ਪ੍ਰੋਪਰ ਤਰੀਕੇ ਨਾਲ, ਜਿਵੇਂ ਤੁਹਾਡੇ ਅੱਖੇ ਦਹੀਂ ਹੋ ਗਿਆ?
ਹਾਂ ਜੀ, ਸਾਡਾ ਨਾ ਇੱਥੇ ਡੀਲਰਾਂ ਕੋਲ ਜਾਂਦਾ ਸਾਰਾ ਸਮਾਨ ਜੀ।
ਅੱਛਾ, ਡੀਲਰਾਂ ਕੋਲ ਜਾਂਦਾ ਆ।
ਹਾਂ, ਡੀਲਰਾਂ ਕੋਲ ਜਾਂਦਾ ਜੀ।
ਅੱਛਾ
ਮਤਲਬ ਦਹੀਂ 5 ਤੇ 15 ਦਹੀਂ ਭਰ ਕੇ ਸੀ, ਸ਼ੇਰਪੁਰ ਹੋ ਗਿਆ, ਬਰਨਾਲਾ ਹੋ ਗਿਆ, ਰਾਏਕੋਟ ਹੋ ਗਿਆ, ਮਹਿਲ ਕਲਾਂ ਹੋ ਗਿਆ, ਇਹ ਇਲਾਕੇ 'ਚ ਆਪਾਂ ਲੋਕਲ ਹੀ ਜਾਂਦਾ ਦਹੀਂ ਆਪਣਾ ਜੀ।
ਅੱਛਾ ਅੱਛਾ ਅੱਛਾ, ਉਹਦੇ ਕੋਲ ਜਾਂਦਾ ਆ।
ਹਾਂਜੀ, ਬਾਕੀ ਜਿਹੜਾ ਕਹਿੰਦੇ ਵਿਆਹ ਸ਼ਾਦੀ ਪ੍ਰੋਗਰਾਮ ਹੈਗਾ, ਉਹ ਵੀ ਆਪਾਂ ਇਕੱਠੀ ਦਹੀਂ ਲੈ ਆਉਂਦਾ, 30, 35, 40 ਕਿਲੋ ਜਿੰਨੀ ਮਿਲ ਜਾਣੀ ਲਿਜਾ ਆਉਂਦਾ ਜੀ।
ਅੱਛਾ, 30-35 ਕਿਲੋ ਉਹ ਚੱਕ ਕਰ ਜਾਂਦੇ ਨੇ।
ਹਾਂਜੀ ਹਾਂ, ਬਾਕੀ ਖੋਆ ਨਾਲ ਪਨੀਰ, ਕਰੀਮ, ਮੱਖਣ ਤੇ ਦੁੱਧ।
ਭਾਜੀ, ਦਹੀਂ ਕੀ ਰੇਟ ਚੱਲਦਾ ਆ?
ਹਾਂਜੀ, ਦਹੀਂ ਆਪਣਾ ਇਹ 50 ਰੁਪਏ ਕਿਲੋ ਜੀ, ਜੋ ਆਪਾਂ ਹੋਲਸੇਲ ਵੇਚਦੇ ਹਾਂ ਜੀ ਆਪਾਂ।
ਦਹੀਂ ਰੇਟ ਕੀ ਆ? ਦਹੀਂ 50 ਰੁਪਏ ਕਿਲੋ ਹੋਲਸੇਲ ਦੇ ਵਿੱਚ।
ਹਾਂਜੀ, ਵੈਸੇ 60 ਰੁਪਏ ਜੀ।
ਅੱਛਾ, ਵੈਸੇ 60 ਰੁਪਏ ਕਿਲੋ ਆ?
ਹਾਂਜੀ, ਵੈਸੇ 60 ਰੁਪਏ ਕਿਲੋ।
ਵੈਸੇ 60 ਰੁਪਏ ਕਿਲੋ ਆ।
ਹਾਂਜੀ
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ।
ਹਾਂਜੀ,
ਤੇ ਕਦੋਂ ਕਦੋਂ ਭਰਨਾ ਸ਼ੁਰੂ ਕਰਨਾ ਇਹਨੂੰ?
ਬਸ ਹੁਣ ਚੱਲ ਰਿਹਾ ਪ੍ਰੋਸੈਸ ਜੀ, ਤੁਹਾਨੂੰ 10 ਮਿੰਟ ਬਾਅਦ ਤੁਹਾਨੂੰ ਦਿਖਾਵਾਂਗੇ ਵੀ ਇੱਥੇ ਭਰਾਂਗੇ, ਭਰ ਕੇ ਅਸੀਂ ਹੋਟ ਰੂਮ 'ਚ ਰੱਖਾਂਗੇ, ਉਸ ਤੋਂ ਬਾਅਦ ਅਸੀਂ ਕੋਲਡ ਰੂਮ ਸੈੱਟ ਕਰਾਂਗੇ, ਤੁਹਾਨੂੰ ਸਾਰਾ ਪ੍ਰੋਸੈਸ ਦਿਖਾ ਦਾਂਗੇ।
ਅੱਛਾ ਅੱਛਾ, ਆਪਾਂ ਇੱਕ ਕੰਮ ਕਰਦੇ ਹਾਂ, ਜਦ ਤੱਕ ਇਹ ਤੁਹਾਡਾ ਦਹੀਂ ਦਾ ਪ੍ਰੋਸੈਸ ਸ਼ੁਰੂ ਹੁੰਦਾ ਆ ਤਦ ਤੱਕ ਆਪਾਂ ਪਿੰਨੀਆਂ ਵੱਟ ਲਈਏ ਜਾ ਕੇ, ਹਨਾ?
ਹਾਂਜੀ ਹਾਂਜੀ, ਬਿਲਕੁਲ ਜੀ, ਤੁਹਾਨੂੰ ਪਿੰਨੀ ਦਿਖਾ ਰਹੇ ਹਾਂ ਜੀ।
ਪਿੰਨੀਆਂ ਪ੍ਰੋਪਰ ਨਾਲੇ ਟੇਸਟ ਕਰ ਲਈਏ ਕਿਵੇਂ ਦੀਆਂ ਹੈਗੀਆਂ, ਤੇ ਬਾਅਦ 'ਚ ਫਿਰ ਦਹੀਂ ਵਾਲੇ ਪਾਸੇ ਆਉਂਦੇ ਆ।
ਬਿਲਕੁਲ ਜੀ, ਠੀਕ ਹੈ, ਆ ਜਾਓ ਜੀ।
ਚਲੋ ਭਾਜੀ, ਇੱਧਰ ਪਿੰਨੀ ਹੋ ਰਹੀ ਆ ਸਟਾਰਟ, ਤੇ ਆਪਾਂ ਹੁਣ ਨਾਲ ਹੀ ਆਪਾਂ ਵੀ ਬਹਿ ਗਏ ਆ। ਬਾਈ ਜੀ, ਇੱਕ ਤੁਸੀਂ ਪਿੰਨੀ ਵੱਟਦਾ ਰਹੇ ਹੋ, ਪਹਿਲਾਂ ਮੈਨੂੰ ਇੱਕ ਗੱਲ ਦੱਸਿਓ ਵੀ ਇਹ ਜਿਹੜੀ ਪਿੰਨੀ ਦਾ ਮਟੀਰੀਅਲ ਆ, ਇਹਦੇ ਵਿੱਚ ਪਾਇਆ ਕੀ ਕੀ ਹੈਗਾ ਆਪਾਂ?
ਹਾਂਜੀ ਹਾਂਜੀ। ਇਹਦੇ ਵਿੱਚ 15 ਕਿਲੋ ਤਾਂ ਜੀ ਆਪਣਾ ਖੋਆ ਗਾ, ਠੀਕ ਹੈ ਜੀ।
ਅੱਛਾ,
7 ਕਿਲੋ ਆਟਾ ਹੋ ਗਿਆ।
7 ਕਿਲੋ ਆਟਾ।
ਹਾਂ, 7 ਕਿਲੋ ਆਟਾ ਜਿਹੜਾ ਉਹ ਆਪਾਂ ਦੇਸੀ ਘਿਓ, ਜਿਹੜਾ ਪਿਓਰ ਦੇਸੀ ਘਿਓ, ਉਹਦੇ ਵਿੱਚ ਭੁੰਨਿਆ ਗਾ।
ਅੱਛਾ, ਉਹਦੇ ਵਿੱਚ ਭੁੰਨਿਆ ਹੋਇਆ।
ਹਾਂਜੀ, ਠੀਕ ਆ। ਉਸ ਤੋਂ ਬਾਅਦ ਆਟੇ ਨੂੰ ਚੰਗੀ ਤਰ੍ਹਾਂ ਭੁੰਨ ਕੇ ਫਿਰ ਖੋਆ 15 ਕਿਲੋ ਵਿੱਚ ਮਿਲਾ ਕੇ ਫਿਰ ਇਹਦੇ ਵਿੱਚ ਪਾਈ ਜਾਂਦੀ ਆ 8 ਕਿਲੋ ਚੀਨੀ, ਉਹ ਵੀ ਬੂਰਾ।
ਅੱਛਾ, ਬੂਰਾ ਚੀਨੀ।
ਹਾਂ, ਬੂਰਾ ਚੀਨੀ ਪਿਓਰ।
ਓਕੇ,
ਹਾਂਜੀ, ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਇਆ ਜਾਂਦਾ ਡਰਾਈ ਫਰੂਟ।
ਅੱਛਾ, ਆ ਡਰਾਈ ਫਰੂਟ ਦਾ ਦਿਖ ਰਿਹਾ ਤੁਹਾਡਾ।
2.5 ਕਿਲੋ ਦੇ, ਹਾਂ, ਕਮ ਸੇ ਕਮ 2.5 ਕਿਲੋ ਦੇ ਏੜ ਗੇੜੇ ਦੇ ਵਿੱਚ ਇਹਦੇ ਵਿੱਚ ਹੈਗਾ ਡਰਾਈ ਫਰੂਟ।
ਅੱਛਾ,
ਠੀਕ ਆ ਜੀ। ਉਸ ਤੋਂ ਬਾਅਦ ਜਾ ਕੇ ਇਹ ਪਿੰਨੀ ਤਿਆਰ ਹੁੰਦੀ ਆ।
ਓਕੇ। ਇਹਦੇ ਵਿੱਚ ਘਿਓ ਵੀ ਕਹਿੰਦੇ ਵਾਹਵਾ ਪਾਉਂਦੇ ਹੋ ਤੁਸੀਂ?
ਹਾਂਜੀ, ਘਿਓ ਦੇ ਨਾਲ ਹੀ ਤਾਂ ਜੀ ਫਿਰ ਟੇਸਟ ਆਉਂਦਾ ਇਹਦੇ 'ਚ।
ਅੱਛਾ, ਪਰ ਕਈ ਤਾਂ ਹੁੰਦੀਆਂ ਪਿੰਨੀਆਂ ਜਿਹੜੀਆਂ ਹਲਵਾਈਆਂ ਦੁਕਾਨਾਂ ਤੇ ਪਈਆਂ ਤੇ ਸੁੱਕੀਆਂ ਪਈਆਂ ਹੁੰਦੀਆਂ ਉਹ ਤਾਂ ਬਿਲਕੁਲ ਹੀ।
ਇਹ ਨਹੀਂ ਸੁੱਕਦੇ, ਇਹਨਾਂ ਨੂੰ ਜਿੰਨਾ ਟਾਈਮ ਮਰਜ਼ੀ ਰੱਖੋ, ਬੰਦਾ ਖਾਊਗਾ ਆਪਣੇ ਆਪ ਹੀ ਅੰਦਰ ਨੂੰ ਜਾਂਦੀ ਆ। ਦੇਖੋ ਕਿਵੇਂ ਘਿਓ ਨਿਚੜਦਾ ਵਿੱਚੋਂ।
ਕਿਆ ਬਾਤ ਹੈ, ਕਿਆ ਬਾਤ ਹੈ, ਵਾਹ ਜੀ ਵਾਹ।
ਆਹ ਘਿਓ ਨਿਚੜਦਾ ਦੇਖੋ ਜੀ। ਲਓ,
ਨਹੀਂ ਵਾਕਈ ਬਹੁਤ ਵਧੀਆ ਭਾਜੀ, ਕਮਾਲ ਦੀ ਆ। ਇਹ ਗੱਲ ਪੱਕੀ ਆ ਭਾਜੀ ਵੀ ਕਹਿੰਦੇ ਪਿੰਨੀ ਦਾ ਸਵਾਦ ਵੀ ਤਾਂ ਹੀ ਆਉਂਦਾ ਆ।
ਇਹ ਪਿੰਨੀ ਦਾ ਸਵਾਦ ਦੇਸੀ ਘਿਓ ਕਰਕੇ ਹੀ ਆ ਰਿਹਾ ਇੰਨਾ।
ਓਹੋ, ਵਾਹ ਜੀ ਵਾਹ,
ਫੇਰ ਹੀ ਅਗਲਾ ਦੂਰ ਤੱਕ ਯਾਦ ਕਰਦਾ ਵੀ ਹਾਂ ਪਿੰਨੀ ਉੱਥੋਂ ਲੈ ਕੇ ਆਉਣੀ ਆ ਅਸੀਂ।
ਉੱਥੋਂ ਲੈ ਕੇ ਆਉਣੀ ਆ, ਕਿਆ ਬਾਤ ਹੈ।
ਫੇਰ ਹੀ ਪਿੰਡ ਹਮੀਦੀ ਨੂੰ ਲੋਕ ਯਾਦ ਕਰਨਗੇ।
ਓਏ ਹੋਏ ਹੋਏ ਹੋਏ। ਤੇ ਲਓ ਜੀ, ਇੱਧਰ ਸਾਡੇ ਬੇਬੇ ਵੀ ਆ ਚੁੱਕੇ ਨੇ। ਬੇਬੇ, ਕੀ ਹਾਲ ਚਾਲ ਆ?
ਵਧੀਆ ਪੁੱਤ।
ਠੀਕ ਠਾਕ ਹੋ?
ਹਾਂ ਜਮਾ।
ਅੱਛਾ, ਇੱਕ ਚੀਜ਼ ਤਾਂ ਵੀ ਪੱਕੀ ਗੱਲ ਹੋ ਗਈ ਆ ਵੀ ਜੋ ਚੀਜ਼ ਤੁਸੀਂ ਸਾਨੂੰ ਖਵਾਉਣੀ ਸ਼ੁਰੂ ਕੀਤੀ ਆ ਪੰਜਾਬੀਆਂ ਨੂੰ, ਇਹ ਚੀਜ਼ ਖਤਮ ਹੋ ਚੁੱਕੀ ਸੀ
ਹਾਂ, ਖਤਮ ਹੋ ਗਈ ਬੇਟੇ, ਸੱਚੀ ਹੋ ਗਈ।
ਘਰਾਂ 'ਚ, ਬਿਲਕੁਲ ਘਰਾਂ 'ਚ ਖਤਮ ਹੋ ਗਈ। ਜੋ ਉਹ ਮਾਂ ਦੇ ਹੱਥ ਦਾ ਸਵਾਦ ਸੀ ਪਿੰਨੀਆਂ ਦੇ ਵਿੱਚ, ਉਹ ਰਿਹਾ ਨਹੀਂ।
ਹਾਂ,
ਪਰ ਤੁਸੀਂ ਹੁਣ ਯਾਦ ਕਰਵਾਤਾ ਲੋਕਾਂ ਨੂੰ ਵੀ ਵਾਕਈ ਹਜੇ ਮਾਂ ਤੇ ਦਾਦੀ ਨੂੰ ਯਾਦ ਕਰਨਾ ਬਣਦਾ ਆ, ਕਿਉਂਕਿ ਇਹ ਚੀਜ਼ ਦਾਦੀ ਤੋਂ ਬਿਨਾਂ ਤੇ ਮਾਂ ਤੋਂ ਬਿਨਾਂ ਬਣਦੀ ਨਹੀਂ। ਅੱਜ ਕੱਲ੍ਹ ਨਵੀਂ ਪੀੜ੍ਹੀ ਨੂੰ ਕੁਝ ਨਹੀਂ ਪਤਾ ਵੀ ਖੋਆ ਕਿਵੇਂ ਮਾਰਨਾ।
ਨਹੀਂ ਨਹੀਂ ਪਤਾ ਪਤਾ।
ਬਿਲਕੁਲ। ਬੇਬੇ, ਕਿਵੇਂ ਲੱਗਦਾ ਵੀ ਜਦੋਂ ਤੁਹਾਡੀਆਂ ਪਿੰਨੀਆਂ ਬਾਹਰਲੀ ਕੰਟਰੀ 'ਚ ਜਾਂਦੀਆਂ ਨੇ, ਲੋਕ ਤੁਹਾਡੀਆਂ ਪਿੰਨੀਆਂ ਨੂੰ ਪਸੰਦ ਕਰਦੇ, ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਲੱਗਦਾ ਪੁੱਤ ਜਦੋਂ ਪਸੰਦ ਕਰਦੇ ਨੇ, ਆ ਕੇ ਕਹਿੰਦੇ ਨੇ ਵੀ ਕਿੰਨੀ ਪਿੰਨੀ ਵਧੀਆ ਲੱਗਦੀ ਹੈ, ਕਿੰਨੀ ਪਿੰਨੀ ਸਵਾਦ ਲੱਗਦੀ ਹੈ, ਤੇ ਆ ਕੇ ਆਪ ਨੂੰ ਬੜੀ ਖੁਸ਼ੀ ਹੁੰਦੀ ਹੈ।
ਜੀ। ਵਾਹ ਜੀ ਵਾਹ, ਵਾਹ ਜੀ ਵਾਹ।
ਹਾਂ।
ਬੇਬੇ, ਇੰਟਰਵਿਊ ਵਾਹਵਾ ਹੋਈਆਂ ਤੁਹਾਡੀਆਂ ਹਨਾ, ਚੈਨਲਾਂ ਤੇ ਵੀਡੀਓ ਬਹੁਤ ਚੱਲੀਆਂ। ਕਿਤੇ ਜਦੋਂ ਬਾਹਰ ਜਾਂਦੇ ਹੁੰਦੇ ਆ ਕਿਤੇ ਉਦੋਂ ਦੇਖਦੇ ਕੋਈ ਪਸੰਦ, ਬੀਬੀ ਤੈਨੂੰ ਪਛਾਣ ਲਿਆ ਅਸੀਂ ਵੀਡੀਓ ਵਿੱਚ ਆਈਆਂ ਤੂੰ,
ਮੈਨੂੰ ਤਾਂ ਪਹਿਲੀ ਵਾਰ ਹੀ ਪਛਾਣ, ਸਾਰਿਆਂ ਨੂੰ ਪਛਾਣ ਲੈਂਦੇ ਨੇ, ਉਹਦੀ ਕਹਿੰਦੇ ਨੇ ਬੇਬੇ ਆਹੀ ਬੈਠੀ ਹੈ।
ਬੇਬੇ ਆ ਗਏ ਹੈ।
ਹਾਂ
ਕਿਆ ਬਾਤ ਹੈ ਜੀ, ਤੇ ਵਾਕਈ ਬਹੁਤ ਵਧੀਆ।
ਹਾਂ।
ਬੇਬੇ, ਇੱਕ ਟਾਈਮ ਇਦਾਂ ਦਾ ਸੀਗਾ ਵੀ ਪੰਜਾਬ ਦਾ, ਪੰਜਾਬੀਆਂ ਦਾ ਨਾ ਬਾਹਰ ਜਾਣ ਤੋਂ ਬਿਨਾਂ ਸਰਦਾ ਨਹੀਂ ਸੀ।
ਨਹੀਂ ਸਰਦਾ, ਨਹੀਂ ਸਰਦਾ।
ਮਤਲਬ ਹਰੇਕ ਕੰਟਰੀ 'ਚ ਜਾਣਾ ਲਾਜ਼ਮੀ ਸੀ ਵੀ ਇੱਕ ਪਰਿਵਾਰ ਦਾ ਜੀਅ ਇੱਕ ਤਾਂ ਲਾਜ਼ਮੀ ਸੀਗਾ ਜਾਣਾ। ਪਰ ਅੱਜ ਜੋ ਤੁਹਾਡੇ ਬੱਚਿਆਂ ਨੇ ਇੱਕ ਹਿੰਮਤ ਕੀਤੀ ਆ, ਇਹਨੂੰ ਕਿਵੇਂ ਦੇਖਦੇ ਹੋ? ਜਿਹੜੇ ਹੋਰ ਲੋਕ ਪੰਜਾਬੀ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਹ ਚੀਜ਼ ਨੂੰ?
ਉਹ ਐ ਪੁੱਤ, ਬਾਹਰ ਤਾਂ ਹੁਣ ਅਨਸਰਦੇ ਨੂੰ ਜਾਣ ਸੀ, ਕਿਉਂ ਕੁਛ ਤਾਂ ਬੱਚਿਆਂ ਨੂੰ ਹੋ ਗਈ ਉਧਰ ਉਧਰ ਹੀ ਜਾਣਾ ਵੀ ਮੈਂ ਉਹ ਵਗ ਗਿਆ ਮੈਂ ਵੀ ਜਾਣਾ, ਧੱਕੇਸ਼ਾਹੀ ਹੋ ਗਈ, ਮੱਲੋ ਮੱਲੀ ਰੀਸ ਹੋ ਗਈ।
ਜੀ, ਮੈਂ ਵੀ ਜਾਣਾ ਹੈ। ਬਿਲਕੁਲ, ਹਾਂਜੀ
ਅੱਛਾ, ਹੁਣ ਇੱਕ ਨੂੰ ਹੋ ਗਈ ਮਜਬੂਰੀ, ਇੱਕ ਮਜਬੂਰੀ ਜਾਂਦੇ ਨੇਗੇ।
ਜੀ, ਬਿਲਕੁਲ ਜੀ।
ਜਿਹੜੇ ਮਜਬੂਰੀ ਵਾਲੇ ਨੇ ਉਹਨਾਂ ਨੇ ਤਾਂ ਜਾਣਾ ਹੀ ਜਾਣਾ, ਵੀ ਜਿਨ੍ਹਾਂ ਨੂੰ ਇੱਧਰ ਕਮਾਈ ਹੈ ਨਹੀਂ ਕਾਸੇ ਦੀ, ਨਾ ਕੁਛ ਮਿਲਦੀ ਹੈ ਕਿ ਕੋਈ ਦਿਹਾੜੀ ਦੱਪਾ ਮਿਲਦਾ ਨਾ ਕੋਈ ਨੌਕਰੀ ਮਿਲਦੀ ਹੈ, ਉਹਨਾਂ ਨੇ ਤਾਂ ਜਾਣਾ ਹੀ ਜਾਣਾ।
ਕਮਾਈ ਹੈ ਨਹੀਂ, ਹਾਂਜੀ ਬਿਲਕੁਲ ਜੀ,
ਜਿਹੜੇ ਹੁਣ ਖਾਮਖਾ ਤੁਰਦੇ ਨੇਗੇ ਉਹਨਾਂ ਦਾ ਤਾਂ ਫਿਰ ਵਾਧੂ ਦਾ ਹੀ ਕੰਮ ਸੀਗਾ।
ਬਿਲਕੁਲ। ਬੇਬੇ, ਤੁਹਾਡੇ ਘਰ ਦਾ ਕੋਈ ਜੀ ਹੁਣ ਬਾਹਰ ਭੇਜਿਆ ਕਿ ਨਹੀਂ ਅਜੇ?
ਨਹੀਂ ਨਹੀਂ ਪੁੱਤ, ਅਸੀਂ ਨਹੀਂ ਭੇਜਦੇ। ਮੇਰਾ ਤਾਂ ਇੱਕੋ ਹੀ ਫੌਜੀ ਜਾ ਕੇ ਆਇਆ, ਇਹੀ ਕਹਿੰਦਾ ਬਸ ਮੈਂ ਜਾਇਆ ਆ ਬਾਹਰ, ਦੇਖਿਆ ਆ, ਹੁਣ ਕਿਸੇ ਨੂੰ ਬਾਹਰ ਨਹੀਂ ਦਿਖਾਉਣਾ।
ਅੱਛਾ। ਅੱਛਾ ਜੀ। ਬੇਬੇ, ਕਿਹੜੀ ਕੰਟਰੀ ਭੇਜਿਆ ਸੀ?
ਨਹੀਂ, ਬਾਹਰ ਨਹੀਂ, ਮੈਂ ਫੌਜ 'ਚ ਕਹਿੰਦਾ ਜੀ।
ਅੱਛਾ, ਫੌਜ ਦੇ ਵਿੱਚ ਭੇਜਿਆ ਸੀ।
ਫੌਜ 'ਚ।
ਓਹੋ ਹੋ, ਉਹ ਵੀ ਪਰਦੇਸ ਹੀ ਹੈ ਜੀ।
ਹਾਂ, ਪਰਦੇਸ ਥਾਂ
ਉਹ ਦੇਸ਼ ਵਿੱਚ ਰਹਿ ਕੇ ਪਰਦੇਸ ਭੁਗਤਣਾ ਪੈਂਦਾ ਹੈ ਉਹ ਚੀਜ਼ ਨੂੰ ਲੈ ਕੇ।
ਥਾਂ ਥਾਂ ਘੁੰਮ ਕੇ ਆਇਆ, ਥਾਂ ਥਾਂ।
ਕਿਆ ਬਾਤ।
ਸਾਧੂ ਦਾ ਘੁੰਮਿਆ ਤੇ ਫੌਜੀ ਦਾ ਘੁੰਮਿਆ ਤਾਂ ਕੋਈ ਰਹਿੰਦਾ ਹੀ ਨਹੀਂ ਕੋਨਾ।
ਰਹਿੰਦਾ ਨਹੀਂ ਹੈ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਸਾਰੇ ਕੋਨੇ ਦੇਖ ਲੈਂਦੇ ਨੇ।
ਕਿਆ ਬਾਤ ਹੈ, ਕਿਆ ਬਾਤ ਹੈ ਬੇਬੇ।
ਹਾਂ
ਬੇਬੇ, ਪਰਿਵਾਰ 'ਚ ਕਹਿੰਦੇ ਪਤਾ ਲੱਗਾ ਵੀ ਬੜੀ ਤਬਾਕ ਆ, ਬੜੇ ਇਕੱਠੇ ਰਹਿੰਦੇ ਤੁਸੀਂ।
ਹਾਂ ਪੁੱਤ, ਜਮਾਂ ਇਕੱਠੇ ਰਹਿੰਦੇ ਆ।
ਇਕੱਠੇ ਰਹਿੰਦੇ ਹੋ। ਕੀ ਇੱਕ ਰਾਜ ਕੀ ਆ ਇਹ ਪਿੱਛੇ, ਕੋਈ ਹੈਗੀ ਕੋਈ ਮਤਲਬ ਕਹਾਣੀ, ਸਾਇੰਸ ਕੀ ਆ ਵੀ ਇਕੱਠੇ ਕਿਵੇਂ ਰਹਿਣਾ?
ਹਾਂ ਜੀ।
ਅੱਜ ਕੱਲ੍ਹ ਤਾਂ ਹਰੇਕ ਨੌ ਸੱਸ ਦਾ ਮੂੰਹ ਇੱਧਰ ਨੂੰ, ਦੂਜੀ ਦਾ ਇੱਧਰ ਨੂੰ ਹੋਇਆ ਹੁੰਦਾ ਆ।
ਇਹ ਪੁੱਤ ਪਹਿਲਾਂ ਤੋਂ ਹੀ ਜਾਣੀ ਦੀ ਸਾਡਾ ਮਾਹੌਲ ਐ ਸੀਗਾ ਵੀ ਆਪਾਂ ਇਕੱਠੇ ਹੀ ਰਹਿਣਾ।
ਅੱਛਾ ਜੀ।
ਹਾਂ, ਕੁਛ ਤਾਂ ਜਵਾਕਾਂ ਦਾ ਹੋਇਆ।
ਹੂੰ।
ਉਹ ਆਸਾਨਾ ਜਾਣ ਕੇ ਉਹ ਇੰਟਰਵਿਊ ਦੇ।
ਅੱਛਾ ਬੇਬੇ, ਕਿੰਨੇ ਪਰਿਵਾਰ 'ਚ ਹੁਣ ਮੈਂਬਰ ਕਿੰਨੇ ਨੇ, ਤੁਹਾਨੂੰ ਦੱਸੋ ਥੋੜਾ ਜਿਹਾ।
ਉਹ ਤਾਂ ਮੈਂਬਰ ਤਾਂ ਦੱਸਤੀ ਹੁਣ 9 ਨੇ ਇਹਨਾਂ ਦਾ।
ਅੱਛਾ।
ਹਾਂ, ਇਹਨਾਂ ਦਾ ਪਿਤਾ ਮੁੱਕ ਗਿਆ।
ਓਕੇ ਜੀ।
ਹਾਂ,
ਹਾਂ, 2 ਸਾਲ ਪਹਿਲਾਂ ਚੜਾਈ ਕਰਕੇ।
ਅੱਛਾ, ਠੀਕ ਹੈ ਜੀ। ਮਤਲਬ ਸਾਰਾ ਪਰਿਵਾਰ, ਕਿੰਨੇ ਭਰਾ ਕਿੰਨੇ ਨੇ, ਬ੍ਰਦਰ ਕਿੰਨੇ ਨੇ ਫੌਜੀ ਸਾਹਿਬ ਹੁਣੀ? ਫੌਜੀ ਹੁਣੀ ਕਿੰਨੇ ਭਰਾ ਨੇ?
ਇਹ ਤਾਂ ਦੋ ਹੀ ਨੇ ਪਤਾ।
ਅੱਛਾ, ਦੋ ਭਰਾ ਨੇ।
ਹਾਂ
ਉਸ ਤੋਂ ਬਾਅਦ ਉਹ ਇਹਨਾਂ ਦੇ ਬੱਚੇ?
ਹਾਂ, ਇਹਨਾਂ ਦੇ ਬੱਚੇ ਦੋ ਦੋ ਬੱਚੇ ਨੇ ਇਹਨਾਂ ਦੇ।
ਦੋ ਦੋ ਬੱਚੇ ਨੇ।
ਹਾਂ, ਇੱਕ ਵੱਡੇ ਦੇ ਮੁੰਡਾ ਕੁੜੀ ਹੈ, ਇਹਦੇ ਦੋ ਕਾਕੇ ਨੇ ਫੌਜੀ ਦੇ।
ਅੱਛਾ। ਅੱਛਾ ਜੀ। ਕਿਆ ਬਾਤ ਹੈ, ਸਾਰੀ ਫੈਮਿਲੀ ਕੰਮ ਕਰਾਉਂਦੀ ਨਾਲ?
ਹਾਂ, ਸਾਰੀ ਸਾਰੇ ਲੱਗੇ ਹੋਏ ਆ।
ਵਾਹ ਜੀ ਵਾਹ।
ਤੁਸੀਂ ਦੇਖ ਹੀ ਲਵੋਗੇ ਬਿਨ ਝੱਟ ਨੂੰ। ਆ ਹੁਣ ਦਹੀਂ ਭਰਨੀ ਆ, ਸਾਰੇ ਪਰਿਵਾਰ ਨੇ ਭਰਨੀ, ਸਾਰਾ ਪਰਿਵਾਰ ਇਕੱਠਾ।
ਅੱਛਾ, ਸਾਰਾ ਪਰਿਵਾਰ ਇਕੱਠਾ ਹੋ ਜਾਂਦਾ। ਕਿਆ ਬਾਤ ਹੈ ਬੀਬੀ, ਬਹੁਤ
ਹਾਂ,
ਬਣੇ ਡਿਊਟੀਆਂ ਵੰਡੀਆਂ ਹੋਈਆਂ ਡਿਊਟੀਆਂ ਸਾਡੀਆਂ।
ਵਧੀਆ ਲੱਗਿਆ। ਅੱਛਾ।
ਹਾਂਜੀ ਹਾਂ, ਜਿਹਨੇ ਕਿਹੜਾ ਕੰਮ ਕੀ ਕਰਨਾ, ਕਦੋਂ ਕਰਨਾ ਹੈਗਾ, ਉਹ
ਹਾਂਜੀ।
ਸਭ।
ਆਪਣੇ ਹਿਸਾਬ ਨਾਲ ਆਪਣਾ ਆਪਣਾ ਕੰਮ ਕਰ ਲੈਂਦੇ।
ਬੇਬੇ, ਕਦੇ ਲੜਾਈ ਨਹੀਂ ਹੁੰਦੀ ਨੂੰਹ ਸੱਸ ਨਾਲ?
ਨਹੀਂ ਨਹੀਂ ਪੁੱਤ, ਲੜਾਈਆਂ ਝਗੜੇ ਤਾਂ
ਕਿਤੇ ਨੋਹਾਂ ਲੜ ਪੈਂਦੀਆਂ ਹੁਣ, ਬੇਬੇ ਤੂੰ ਰੋਜ਼ ਹੀ ਕੰਮ ਤੇ ਲਾ ਲਈ, ਅੱਜ ਮੈਂ ਨਹੀਂ ਦਹੀਂ ਭਰਨ ਜਾਂਦੀ।
ਨਹੀਂ, ਇਹੀ ਜੀ ਤਾਂ ਕੋਈ ਗੱਲ ਹੀ ਨਹੀਂ।
ਬੇਬੇ, ਕੰਮ ਕਿਵੇਂ ਵੰਡੇ ਫਿਰ? ਕਿਹੜੀ ਨੂੰਹ ਨੂੰ ਕਿਹੜਾ ਕੰਮ ਦਿੱਤਾ ਵੇ, ਆਹ ਨੋਹੇ ਤੂੰ ਸੰਭਾਲਣਾ, ਆਹ ਤੂੰ ਸੰਭਾਲਣਾ, ਆਹ ਮੈਂ ਸੰਭਾਲਣਾ?
ਨਹੀਂ ਪੁੱਤ, ਨਾ ਤਾਂ ਨੂੰਹਾਂ ਨੇ ਕਦੇ ਐਂ ਕਿਹਾ ਵੀ ਆਹ ਕੰਮ ਨਹੀਂ ਕਰਨਾ, ਨਾ ਹੀ ਕਦੇ ਵੰਡਣ ਦੀ ਲੋੜ ਪਈ ਹੈ।
ਅੱਛਾ ਜੀ। ਕਿਆ ਬਾਤ ਹੈ।
ਕਿਉਂ ਇਹਨਾਂ ਨੇ ਆਪਦੀ ਬਿਉਂਤ ਨਾਲ ਆਪ ਹੀ ਕੰਮ ਸਾਂਭ ਲਏ।
ਆਪ ਹੀ ਸਾਂਭ ਲਿਆ।
ਹਾਂ, ਵੀ ਕਿਹੜੀ ਨੇ ਕੀ ਕਰਨਾ, ਕਿਹੜੀ ਨੇ ਕੀ ਕਰਨਾ, ਇਹਨਾਂ ਨੇ ਆਪਦੀ ਬਿਉਂਤ ਨਾਲ ਆਪ ਹੀ।
ਕਿਆ ਬਾਤ। ਅੱਛਾ ਅੱਛਾ, ਪਰਿਵਾਰ ਘਰ ਇੱਕੋ ਹੀ ਘਰ 'ਚ ਹੀ ਰਹਿੰਦੇ ਸਾਰੇ ਪਰਿਵਾਰ?
ਹਾਂ ਹਾਂ, ਇੱਕ ਘਰ 'ਚ ਇੱਕੋ ਹੀ ਪਰਿਵਾਰ ਹੈ, ਇਕੱਠੇ ਹੀ ਰੋਟੀ ਪਾਣੀ ਹੈ, ਇਕੱਠੇ ਹੀ ਬਹਿੰਦੇ ਆ, ਇਕੱਠੇ ਹੀ ਖੜਦੇ ਆ, ਇਕੱਠੇ ਹੀ ਰਹਿੰਦੇ ਆ ਸਾਰਾ ਦਿਨ।
ਅੱਛਾ। ਕਿਆ ਬਾਤ ਹੈ। ਵਾਹ ਜੀ ਵਾਹ।
ਹੱਥ ਨੇ ਇਕੱਠੇ ਹੋ ਕੇ ਬਹਿੰਦੇ ਨੇ, ਬਿੰਦ ਝੱਟ ਗੱਲਾਂ ਬਾਤਾਂ ਮਾਰਦੇ ਨੇ।
ਅੱਛਾ ਜੀ।
ਹਾਂ, ਜੇ ਹੁਣ ਬਾਹਰ ਜਵਾਕ ਗਿਆ ਹੋਊਗਾ ਫਿਰ ਉਹ ਕਿੱਥੇ ਮਾਰੂਗਾ ਗੱਲਾਂ ਫਿਰ?
ਹੂੰ। ਤੇ ਮੈਂ ਡੇਲੀ ਹੁਣ ਪਿੰਨੀ ਬਣਦੀ ਡੇਲੀ ਤੁਹਾਡੀ, ਫਿਰ ਚੈੱਕ ਕਰਦੇ ਹੋ ਇਹਨੂੰ ਪ੍ਰੋਪਰ?
ਕਿਵੇਂ?
ਇਹਨੂੰ ਖਾ ਕੇ ਚੈੱਕ ਕਰਦੇ ਹੋ ਵੀ ਹਾਂ ਵੀ ਸਵਾਦ, ਉਹ ਸਵਾਦ ਜਿਹੜਾ ਤੁਸੀਂ ਬਣਾਉਂਦੇ ਹੁੰਦੇ ਸੀ ਉਹ ਸਵਾਦ ਆਉਂਦਾ ਕਿ ਨਹੀਂ ਆਉਂਦਾ?
ਇਹ ਤਾਂ ਪੁੱਤ ਇਹ ਤਾਂ ਅੱਖਾਂ ਹੀ ਦੱਸ ਰਹੀਆਂ ਨੇ ਵੀ ਆਹ ਖੋਆ ਹੈ।
ਅੱਛਾ ਜੀ।
ਇਹ ਤਾਂ ਅੱਖਾਂ ਹੀ ਪਛਾਣ ਦਿੰਦੀਆਂ।
ਨਹੀਂ, ਫਿਰ ਵੀ ਕਦੇ ਹੋਇਆ ਇਦਾਂ ਵੀ ਤੂੰ ਇਹਦੇ ਵਿੱਚ ਖੋਆ ਘੱਟ ਪਾਤਾ, ਘਿਓ ਘੱਟ ਪਾਤਾ?
ਨਹੀਂ ਨਹੀਂ ਪੁੱਤ, ਨਹੀਂ, ਇਹ ਤਾਂ ਹੋ ਹੀ ਨਹੀਂ ਸਕਦਾ। ਇਹ ਆਪਣੀ ਵਿਉਂਤ ਪਹਿਲਾਂ ਤੋਂ ਹੀ ਹੈ ਵੀ ਇੰਨੇ ਦੀ ਇੰਨੀ ਚੀਜ਼ ਬਣੂਗੀ।
ਵਾਹ ਜੀ ਵਾਹ। ਅੱਛਾ ਜੀ। ਜੀ।
ਹਾਂ, ਵੀ ਇੰਨਾ ਖੋਆ ਪੈਣਾ ਹੈਗਾ, ਅੱਧਾ ਆਟਾ ਪੈਣਾ ਹੈਗਾ, ਦੁੱਗਣਾ ਖੋਆ ਪੈਣਾ ਹੈਗਾ, ਬਰਾਬਰ ਦਾ ਘਿਓ ਪੈਣਾ ਹੈਗਾ।
ਅੱਛਾ। ਵਾਹ ਜੀ ਵਾਹ। ਕਿਆ ਬਾਤ ਹੈ ਜੀ।
ਹਾਂ, 5 ਕਿਲੋ ਆਟਾ ਪਾਤਾ, 5 ਕਿਲੋ ਘਿਓ ਪਾਤਾ ਤੇ 10 ਕਿਲੋ ਖੋਆ ਪਾਤਾ।
ਜੀ। 10 ਕਿਲੋ ਖੋਆ ਪਾਤਾ।
ਹਾਂ, ਇਸ ਲੋਟ ਦਾ ਬਣਾਉਂਦੇ ਆ।
ਅੱਛਾ, ਇਸ ਲੋਟ ਦੇ ਚੱਲਦਾ ਤੁਹਾਡਾ।
ਹਾਂ, ਇਹ ਅੰਦਾਜ਼ਾ ਪਹਿਲਾਂ ਹੀ ਲਾਇਆ ਹੋਇਆ।
ਲਓ ਵੀ ਵਿਧੀ ਵਿਧੀ ਸੁਣ ਲਓ ਹੁਣ। ਬੇਬੇ ਹੁਣੀ ਜਿਹੜੇ ਪਿੰਨੀਆਂ ਬਣਾਉਂਦੇ ਨੇ, ਇਸ ਤਰੀਕੇ ਨਾਲ ਬਣਨੀਆਂ। ਜਿਨ੍ਹਾਂ ਨੇ ਕਿਤੇ ਘਰੇ ਬਣਾਉਣੀਆਂ ਹੋਣ ਥੋੜ੍ਹੀਆਂ ਬਹੁਤੀਆਂ, ਤੇ ਇਸ ਤਰੀਕੇ ਨਾਲ ਬਣਾ ਸਕਦੇ ਹੋ। ਤੇ ਬੇਬੇ, ਹੋਰ ਮੈਨੂੰ ਇੱਕ ਗੱਲ ਹੋਰ ਦੱਸਿਓ ਤੁਸੀਂ ਵੀ ਜਿਵੇਂ ਹੁਣ ਤੁਸੀਂ ਮਤਲਬ ਕਿਤੇ ਵਿਆਹ ਤੇ ਘਰ 'ਚ ਕਿਤੇ ਜਾਂਦੇ ਹੋ, ਕਿਤੇ ਤੁਸੀਂ ਆਪਣੇ ਪੇਕੇ ਜਾਂਦੇ ਹੋ, ਫਿਰ ਕੀ ਲੈ ਕੇ ਜਾਂਦੇ ਹੋ?
ਹਾਂ ਪੁੱਤ,
ਦਹੀਂ ਲੈ ਕੇ ਜਾਂਦੇ ਹੋ, ਪਿੰਨੀਆਂ ਲੈ ਕੇ ਜਾਂਦੇ ਹੋ ਜਾਂ ਕੁਛ ਹੋਰ ਲੈ ਕੇ ਜਾਂਦੇ ਹੁੰਦੇ ਹੋ?
ਪਿੰਨੀਆਂ ਹੀ ਦਿਖਾਉਂਦੇ ਆ ਜਾ ਕੇ ਉਹਨਾਂ ਨੂੰ।
ਅੱਛਾ।
ਹਾਂ, ਪਿੰਨੀਆਂ ਹਜੇ ਮੈਂ ਲੈ ਕੇ ਨਹੀਂ ਗਈ, ਹਜੇ ਕੰਮ ਥੋੜੇ ਟਾਈਮ ਦਾ ਸ਼ੁਰੂ ਹੋਇਆ ਪਿਆ ਹੈਗਾ, ਜਣੀ ਦੀ ਹਜੇ ਜਾਣਾ, ਜਾ ਕੇ ਪਿੰਨੀਆਂ ਹੀ ਦਿਖਾਵਾਂਗੇ।
ਅੱਛਾ,
ਆ ਕੇ ਸਾਰਾ ਪਰਿਵਾਰ ਦੇਖ ਗਿਆ।
ਕਿਆ ਬਾਤ ਹੈ ਜੀ।
ਹਾਂ, ਆ ਕੇ ਸਾਰਾ ਦੇਖ ਗਿਆ, ਹਜੇ ਉਹਨਾਂ ਨੂੰ ਖਵਾਉਣੀਆਂ ਨੇ।
ਅੱਛਾ, ਖਵਾਉਣੀਆਂ ਨੇ ਅਜੇ?
ਹਾਂ, ਹਜੇ ਖਵਾਉਣੀਆਂ ਨੇ, ਕਿਉਂ ਝੂਠ ਮਾਰੀਏ ਵੀ ਅਸੀਂ ਨੇ ਖਵਾਤੀਆਂ।
ਅੱਛਾ, ਖਵਾਤੀਆਂ।
ਹਾਂ, ਖਵਾਉਣੀਆਂ ਨੇ ਹਜੇ।
ਨਹੀਂ, ਹਜੇ ਤਾਂ ਤੁਸੀਂ ਪੂਰੇ ਪੰਜਾਬ ਨੂੰ ਖਵਾਉਣੀਆਂ ਨੇ, ਤਾਂ ਸ਼ੁਰੂਆਤ ਹੈ ਜੀ ਅਜੇ।
ਹਾਂ ਨਾ, ਪੰਜਾਬ ਬਹੁਤ ਲੈ ਗਿਆ, ਬਾਹਰਲੇ ਦੇਸ਼ 'ਚ ਵੀ ਵਗ ਗਈਆਂ, ਕੈਨੇਡਾ ਅਮਰੀਕਾ 'ਚ ਪਹੁੰਚ ਗਈਆਂ ਜਾ ਕੇ, ਇੰਗਲੈਂਡ 'ਚ ਪਹੁੰਚ ਗਈਆਂ, ਤੇ ਹਜੇ ਪੇਕੇ ਨਹੀਂ ਪਹੁੰਚੀਆਂ।
ਅੱਛਾ ਜੀ। ਅੱਛਾ ਜੀ।
ਪੇਕਾ ਦੂਰ ਦੂਰ ਹੋ ਗਿਆ ਪੇਕਾ ਜੀ।
ਕਿਆ ਬਾਤ ਹੈ।
ਪੇਕੇ ਬਾਹਲੀ ਦੂਰ ਨੇ,
ਮਤਲਬ ਪੂਰੀ ਦੁਨੀਆ ਨੇ ਪਿੰਨੀਆਂ ਖਾ ਲਈਆਂ ਪਰ ਪੇਕੇ ਪਰਿਵਾਰ ਨੇ ਨਹੀਂ ਖਾਧੀਆਂ।
ਹਜੇ ਪੇਕੇ ਪਰਿਵਾਰ 'ਚ ਪਿੰਨੀ ਨਹੀਂ ਗਈ।
ਕਿਆ ਬਾਤ ਹੈ। ਕਹਿੰਦੇ ਭਰਾ ਰੋਸ ਨਹੀਂ ਕਰਦਾ ਇਸ ਚੀਜ਼ ਨੂੰ ਲੈ ਕੇ ਵੀ ਭੈਣੇ ਸਾਡੇ ਲਈ ਪਿੰਨੀ ਨਹੀਂ ਲੈ ਕੇ ਆਈ ਤੂੰ?
ਨਹੀਂ, ਹਜੇ ਟਾਈਮ ਹੀ ਨਹੀਂ ਲੱਗ ਰਿਹਾ ਪੁੱਤ ਜਾਣ ਆਉਣ ਦਾ।
ਓਹੋ,
ਹਾਂ, ਹੁਣ ਆਹ ਰੁੱਝੇ ਹੋਏ ਆਗੇ, ਕੰਮ ਰੋਜ਼ ਦਾ ਰਹਿੰਦਾ ਹੈਗਾ।
ਰੋਜ਼ ਦਾ ਰਹਿੰਦਾ ਹੈ।
ਹਾਂ, ਇਹਦੇ ਵਿੱਚ ਹੋ ਗਿਆ ਫਿਰ ਹੁਣ
ਬੇਬੇ, ਫਿਰ ਛੁੱਟੀ ਦਾ ਕਿਵੇਂ ਪਲਾਨ ਆਊਟ ਕਰਦੇ ਹੋ? ਕਿਤੇ ਜਾਣਾ ਆਉਣਾ ਕਿਵੇਂ ਐਡਜਸਟਮੈਂਟ ਕਰਦੇ ਹੋ ਫਿਰ ਤੁਸੀਂ?
ਉਹ ਤਾਂ ਵਿੱਚੋਂ ਬੰਦਾ, ਜਿਵੇਂ ਹੁਣ ਸਾਡਾ ਇੱਕ ਮੇਰਾ ਪੋਤਾ ਗਿਆ ਹੋਇਆ ਟੂਰ ਤੇ, ਉਹ ਵਿੱਚੋਂ ਫਿਰ ਟਾਈਮ ਕੱਢ ਲੈਂਦਾ, ਉਹਦਾ ਕੰਮ ਫਿਰ ਇੱਕ ਦੂਜਾ ਸਾਂਭ ਲੈਂਦਾ।
ਅੱਛਾ ਜੀ। ਅੱਛਾ ਅੱਛਾ, ਇੱਕ ਦੂਜੇ ਸਾਂਭ ਲੈਂਦੇ ਹੋ।
ਹਾਂ, ਇੱਕ ਦੂਜਾ ਇਹ ਸੋਹਣਾ ਸਰੀਕਾ ਹੈਗਾ ਵੀ ਤੂੰ ਐਂ ਕੰਮ ਰਹਿ ਗਿਆ ਜਾਂ ਬੰਦਾ ਛੱਡ ਕੇ ਜਾ, ਨਾ ਇਹ ਕੰਮ ਤਾਂ ਹੈ ਹੀ ਨਹੀਂ।
ਅੱਛਾ ਅੱਛਾ ਬੇਬੇ, ਇੱਕ ਚੀਜ਼ ਮੈਨੂੰ ਹੋਰ ਦੱਸਿਓ, ਅੱਜ ਦੇ ਟਾਈਮ ਦੇ ਵਿੱਚ ਨਾ ਲੋਕ ਹਾਈਜੀਨਿਕ ਬਹੁਤ ਹੋ ਗਏ ਨੇ।
ਹਾਂ,
ਲੋਕ ਕਹਿ ਦਿੰਦੇ ਆ ਵੀ ਹੁਣ ਜਦੋਂ ਤੁਸੀਂ ਪਿੰਨੀਆਂ ਵੱਟ ਰਹੇ ਹੋ ਦਸਤਾਨੇ ਨਹੀਂ ਪਾਏ, ਆਹ ਚੀਜ਼ ਨਹੀਂ ਹੋਇਆ। ਅੱਛਾ, ਜਿਹੜੀ ਤੁਸੀਂ ਇੱਦਾਂ ਪਿੰਨੀਆਂ ਵੱਟਦੇ ਹੋ, ਇਹਦਾ ਸਵਾਦ ਵੀ ਵੱਖਰਾ ਹੁੰਦਾ ਆ, ਉਹ ਦਸਤਾਨੇ ਵਾਲੀ ਫੀਲਿੰਗ ਨਹੀਂ ਰਹਿਣੀ ਹੈ ਨਾ?
ਸਵਾਦ ਹੀ ਉਹ ਜੇ ਤਾਂ ਹੁਣ ਆਪਾਂ ਸਫਾਈ ਨਾ ਰੱਖੀਏ, ਸਫਾਈ ਨਾ ਹੋਵੇ, ਫਿਰ ਤਾਂ ਦਸਤਾਨਿਆਂ ਦੀ ਲੋੜ ਹੈ।
ਜੀ। ਹਾਂ ਜੀ, ਬਿਲਕੁਲ।
ਜਦੋਂ ਹੁਣ ਆਪਣੇ ਹੱਥ ਹੀ ਸਾਫ਼ ਨੇ, ਆਪਣੇ ਹੱਥਾਂ ਦੇ ਵਿੱਚ ਹੈ ਹੀ ਨਹੀਂ ਕੁਛ, 18 ਵਾਰੀ ਤਾਂ ਸਾਬਣ ਨਾਲ ਧੋਈਂਦੇ ਨੇ, ਫਿਰ ਸਾਰਾ ਦਿਨ ਘਿਓ 'ਚ ਰਹਿੰਦੇ ਨੇ, ਫਿਰ ਇਹਦੇ ਵਿੱਚ ਲੋੜ ਹੀ ਨਹੀਂ ਪੈਂਦੀ ਹੈਗੀ ਦਸਤਾਨੇ ਚਾੜਨ ਦੀ।
ਕਿਆ ਬਾਤ, ਵਾਹ ਜੀ ਵਾਹ, ਵਾਕਈ ਜੀ, ਵਾਕਈ।
ਹਾਂ
ਹੁਣ ਘਿਓ ਦੇ ਕੱਚੇ ਹੋਏ ਪਏ ਨੇ ਜੀ, ਇਹਨੂੰ ਸਫਾਈ ਦੀ ਦਿੱਕਤ ਨਹੀਂ ਕੋਈ, ਘਿਓ ਲੱਗਿਆ ਪਿਆ ਵਾਧੂ।
ਬਿਲਕੁਲ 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 ਬਿਲਕੁਲ। ਇਹ ਕਹਿਣ ਦੀਆਂ ਗੱਲਾਂ ਹੀ ਨੇ ਬਸ ਵੀ ਜਿਹਨੇ ਲੋਕਾਂ ਨੇ ਨਾ ਸਿਰਫ ਪੰਜਾਬੀ ਨੂੰ ਦੇਖ ਕੇ ਜਰਦੇ ਨਹੀਂ, ਤੇ ਉਹ ਲੋਕਾਂ ਨੂੰ ਹੋ ਜਾਂਦਾ
ਹਾਂਜੀ ਹਾਂ, ਉਹ ਜੀ ਦਿਖਾਉਣ ਵਾਸਤੇ ਕਰਦੇ, ਦਸਤਾਨੇ ਪਾ ਕੇ ਦਿਖਾਉਣ ਵਾਸਤੇ ਕੀ ਪਹਿਲੇ
ਹਾਂ, ਦਿਖਾਵਾ ਹੁੰਦਾ ਉਹ ਤਾਂ,
ਦਿਖਾਵਾ ਹੁੰਦਾ ਆ।
ਅਸਲ ਤਾਂ ਮਤਲਬ ਪਿੰਨੀਆਂ ਹੀ ਬਣਦੀ ਜੀ, ਹੱਥ ਨਹੀਂ ਬਣਦੇ।
ਹਾਂ ਵੀ ਅਸੀਂ ਐਂ ਕਰਦੇ ਹਾਂ, ਬਾਹ ਕਰਦੇ ਹਾਂ।
ਹਾਂ, ਪਰ ਹੱਥ ਦਾ ਜਿਹੜਾ ਸਵਾਦ ਆ ਉਹ ਤਾਂ ਹੀ ਆਉਂਦਾ ਨਾ ਜਦੋਂ ਜਿਹਦੇ ਹੱਥ ਲੱਗੇ ਨਾ ਉਹਨੂੰ ਉਸ ਚੀਜ਼ ਨੂੰ ਲੈ ਕੇ।
ਹਾਂ, ਉਹ ਤਾਂ ਫਿਰ ਉਹਦੀ ਹਾੜ ਜੀ ਮਾਰੀ ਜਾਂਦੀ ਹੈ ਦਸਤਾਨਿਆਂ ਦੀ, ਉਹਨਾਂ ਨੂੰ ਵੀ ਦਵਾਈਆਂ ਲੱਗੀਆਂ ਹੁੰਦੀਆਂ ਨੇ, ਉਹ ਵੀ ਖਾਣ ਦਾ ਕੋਈ ਸਵਾਦ ਨਹੀਂ।
ਜੀ ਹਾਂ, ਬਿਲਕੁਲ। ਵਾਹ ਜੀ ਵਾਹ, ਬਹੁਤ ਵਧੀਆ।
ਹਾਂ,
ਤੇ ਚਲੋ ਜੀ, ਹੁਣ ਆਪਾਂ ਇੱਦਾਂ ਕਰਦੇ ਹਾਂ, ਬਾਈ ਹੁਣੀ ਪਿੰਨੀਆਂ ਵੱਟ ਰਹੇ ਨੇ ਤੇ ਆਪਾਂ ਹੁਣ ਕਰਦੇ ਹਾਂ ਪਿੰਨੀਆਂ ਨੂੰ ਟੇਸਟ, ਨਾਲੇ ਬਾਕੀ ਪਰਿਵਾਰ ਆ ਜਾਏਗਾ ਤੇ ਉਸ ਤੋਂ ਬਾਅਦ ਵਿੱਚ ਆਪਾਂ ਚੱਲਦੇ ਜਿੱਥੇ ਦਹੀਂ ਭਰਨਾ ਆ, ਤੇ ਬਾਕੀ ਫਿਰ ਨਾਲ ਇਹਨਾਂ ਦੀ ਪਿੰਨੀ ਦਾ ਹੁਣ ਸਵਾਦ ਲੈਣਾ ਬਣਦਾ ਆ। ਬਾਈ ਆਉਣਾ ਕਿੱਥੇ ਆ ਪਿੰਨੀ ਲੈਣ ਵਾਸਤੇ, ਆਰਡਰ ਕਿਵੇਂ ਕਰਨਾ ਇਹ ਦੱਸ ਦਿਓ ਮਾੜਾ ਜਿਹਾ।
ਅੱਛਾ ਜੀ, ਇਹ ਆਪਣਾ ਪਿੰਡ ਹਮੀਦੀ ਹੈ ਜੀ, ਜ਼ਿਲ੍ਹਾ ਬਰਨਾਲਾ ਹੈਗਾ ਤੇ ਪੰਜਾਬ 'ਚ ਰਹਿੰਦੇ ਆਪਾਂ।
ਜੀ, ਓਕੇ ਜੀ
ਤੇ ਆਪਣੇ ਕੋਰੀਅਰ ਵੀ ਕਰਵਾ ਸਕਦੇ, ਸਾਡਾ ਮੋਬਾਈਲ ਨੰਬਰ, ਸਾਡੇ ਦੋ ਮੋਬਾਈਲ ਨੰਬਰ ਸਾਡੇ ਕੋਲੇ।
ਜੀ
ਇੱਕ ਹੈਗਾ ਜੀ 95019 52655 ਤੇ ਇੱਕ ਹੈਗਾ ਜੀ 73476 65602।
ਜੀ, ਕਿਆ ਬਾਤ ਹੈ, 65602।
ਹਾਂਜੀ
ਅੱਛਾ, ਪਿੰਨੀ ਦਾ ਰੇਟ ਕੀ ਹੈ ਜੀ? 550, 525 ਰੁਪਏ ਨੂੰ ਕਿਲੋ ਪੈਂਦੀਆਂ ਨੇ ਜੀ ਇਹ, ਤੇ ਕੂਰੀਆ ਖਰਚਾ ਲੱਗ ਗਿਆ।
ਹਾਂਜੀ, 525 ਰੁਪਏ ਜੀ। ਹਾਂਜੀ, ਕਿਲੋ ਹੈ ਜੀ। ਬਾਕੀ ਕੋਈ ਖਰਚਾ ਅਲੱਗ ਹੈ ਜੀ, ਉਹ ਆਪਣੇ ਬਾੜ ਦੇ ਹਿਸਾਬ ਨਾਲ ਵੀ ਕਿਤੇ ਬਾਹਰ ਭੇਜਣਾ ਉਹਦਾ ਅਲੱਗ ਹੈਗਾ, ਜਾਂ ਕਿਸੇ ਪੰਜਾਬ 'ਚ ਮੰਗਵਾਉਣਾ ਜਾਂ ਪੰਜਾਬ ਤੋਂ ਬਾਹਰ ਮੰਗਵਾਉਣਾ ਉਹ ਅਲੱਗ ਅਲੱਗ ਹੈ ਜੀ।
ਅੱਛਾ ਜੀ, ਮਤਲਬ ਆਲ ਓਵਰ ਇੰਡੀਆ ਦੇ ਵਿੱਚ ਤੋਂ ਲੈ ਕੇ ਆਲ ਓਵਰ ਵਰਲਡ ਤੱਕ ਜਿੱਥੇ ਮਰਜ਼ੀ ਭੇਜ ਦਿਓ, ਜਿੱਥੇ ਮਰਜ਼ੀ ਮੰਗਾ ਸਕਦੇ ਹੋ।
ਬਿਲਕੁਲ ਹਾਂਜੀ, ਕਿਤੇ ਵੀ ਮੰਗਾ ਸਕਦੇ ਜੀ, ਜਾਂਦੀ ਵੀ ਹੈ ਜੀ, ਮੰਗਾ ਵੀ ਰਹੇ ਨੇ ਔਰ ਕਿਤੇ ਵੀ ਮੰਗਾ ਸਕਦੇ। ਫੋਨ ਨੰਬਰ ਕਰਕੇ ਸਾਨੂੰ ਮਤਲਬ WhatsApp 'ਤੇ ਮੈਸੇਜ ਕਰ ਦਿਓ, ਤੁਹਾਨੂੰ ਅਸੀਂ ਪੱਕਾ ਰਿਪਲਾਈ ਕਰਾਂਗੇ।
ਲਓ ਜੀ, ਹੁਣ NRIਆਂ ਵਾਸਤੇ ਇੱਕ ਮੇਨ ਤੋਹਫਾ ਆ ਗਿਆ ਵੀ ਬਾਈ ਤੁਸੀਂ ਸਾਨੂੰ ਇਹ ਕਹਿੰਦੇ ਸੀਗੇ ਵੀ ਕੋਈ ਪਿੰਨੀਆਂ ਦਿਖਾਓ ਜਿਹੜੀਆਂ ਗਰੰਟੀ ਵਾਲੀਆਂ ਹੋਣ। ਬਾਈ ਹੁਣ ਇਸ ਤੋਂ ਵੱਡੀ ਗਰੰਟੀ ਕੋਈ ਨਹੀਂ ਹੋ ਸਕਦੀ। ਬੇਬੇ ਨਾਲ ਬੈਠੀ ਆ, ਪੁੱਤ ਨਾਲ ਬੈਠਦਾ ਵੜਦਾ ਹੋਵੇ।
ਇਹ ਪਿੰਨੀਆਂ ਤਾਂ ਸਿਰੇ ਦੀਆਂ ਨੇ ਪੁੱਤ, ਐਦੋਂ ਵਧੀਆ ਪਿੰਨੀ ਕੋਈ ਹੋ ਹੀ ਨਹੀਂ ਸਕਦੀ।
ਓਹੋ, ਕਿਆ ਬਾਤ ਹੈ ਬੇਬੇ
ਉਹ ਸਾਰਾ ਦੁੱਧ
ਹਾਂ, ਨਾ ਤਾਂ ਆਪਦੇ ਘਰ ਦਾ ਖੋਆ ਹੈ,
ਜੀ।
ਦੁੱਧ ਕਰਦਾ।
ਘਰ ਦਾ ਖੋਆ, ਘਰੇ ਕੱਢਿਆ ਪਿਆ, ਆਪਦੇ ਹੱਥੀਂ ਬਣਾਇਆ ਪਿਆ, ਕੋਈ ਕਿਸੇ ਦੀ ਆ ਨਹੀਂ ਹੈਗੀ ਵੀ ਕਿਸੇ ਤੋਂ ਕਰਵਾਇਆ ਜਾਂ ਕੋਈ ਵਿੱਚ ਆਇਆ।
ਜੀ, ਕਿਸੇ ਤੋਂ ਕਰਵਾਇਆ।
ਸਾਡਾ ਆਪਦਾ ਕੰਮ ਕਰਿਆ ਹੋਇਆ ਇਹ ਸਾਰਾ।
ਵਾਹ ਜੀ ਵਾਹ
ਆਪਦੇ ਘਰੇ ਪਸ਼ੂ ਰੱਖੇ ਹੋਏ ਨੇ, ਆਪਦੇ ਪਸ਼ੂਆਂ ਦਾ ਦੁੱਧ ਹੈ।
ਜੀ,
ਕੋਈ ਆ ਨਹੀਂ ਵੀ ਆਪਾਂ ਏਰਾ ਫੇਰੀ ਵਾਲਾ ਦੁੱਧ ਲੈਂਦੇ ਹਾਂ, ਕੋਈ ਗਾਹ ਬਾਹਰੋਂ ਕਿਹਾ ਜਾ ਦੁੱਧ ਭੇਜਦਾ, ਕੋਈ ਕਿਹਾ ਜਾਂਦਾ, ਪਰ ਨਹੀਂ, ਸਾਡਾ ਆਪਦਾ ਸਾਰਾ ਕੁਛ।
ਬਿਲਕੁਲ, ਕਿਆ ਬਾਤ ਹੈ ਜੀ।
ਹਾਂ।
ਤੇ ਲਓ ਜੀ, ਇੱਧਰ ਆ ਗਿਆ ਹੁਣ ਦਹੀਂ ਭਰਨ ਦਾ ਟਾਈਮ, ਦਹੀਂ ਭਰਿਆ ਜਾ ਰਿਹਾ ਆ। ਤੇ ਇੱਧਰ ਤਾਂ ਦਹੀਂ ਭਰਨ ਦਾ ਬਾਅਦ ਦਿਖਾਉਣਾ, ਇੱਧਰ ਪਹਿਲਾਂ ਇਹਨਾਂ ਦਾ ਇੱਕ ਜੁਗਾੜ ਦਿਖਾਉਣਾ ਤੁਹਾਨੂੰ ਪ੍ਰੈਸ ਵਾਲਾ, ਤੇ ਇਹਦੇ ਨਾਲ ਇਹ ਪ੍ਰੋਪਰ ਸੀਲ ਕਰਦੇ ਆ। ਪਹਿਲੇ ਸੀਲ ਪ੍ਰੋਪਰ ਹੋ ਜਾਂਦੀ ਇਹਦੇ ਨਾਲ। ਕਿਆ ਬਾਤ ਹੈ, ਨਵਾਂ ਜੁਗਾੜ ਦਿਖਾਤਾ ਤੁਸੀਂ ਇੱਕ। ਤੇ ਇਹ ਹੈ ਜੀ ਦਹੀਂ ਇੱਧਰੋਂ ਪੈਕ ਹੋ ਰਿਹਾ। ਅੱਛਾ ਬਾਈ, ਸਾਰੇ ਕੰਮ ਪੂਰਾ ਟੱਬਰ ਰਲ ਕੇ ਕਰਦੇ ਹੋ?
ਹਾਂਜੀ ਹਾਂਜੀ, ਪਰਿਵਾਰ ਨਾਲ ਹੀ ਸਾਰਾ ਕੁਝ ਜੀ, ਇਕੱਲਾ ਬੰਦਾ ਇਹ ਕੰਮ ਕਰ ਵੀ ਨਹੀਂ ਸਕਦਾ ਜੀ।
ਕਿਆ ਬਾਤ ਹੈ। ਅੱਛਾ,
ਜਿਹੜੀ ਇਹ ਆਪਾਂ ਕੰਪਨੀ ਬਣਾਈ ਹੈ ਜੀ, ਇਹ ਪਰਿਵਾਰ ਦੇ ਸਹਿਯੋਗ ਨਾਲ ਹੀ ਬਣਾਈ ਹੈਗੀ। ਉਹ ਵਿਸ਼ਵਾਸ ਜੀ ਆਪਣੇ ਨਾਲ ਲੱਗਣਗੇ, ਸਾਰੇ ਕਰਨਗੇ ਤੇ ਉਹੀ ਕੰਮ ਜਾਰੀ ਹੈ ਜੀ।
ਵਾਹ ਜੀ ਵਾਹ। ਅੱਛਾ, ਫਿਰ ਇਹਦੇ ਵਿੱਚ ਇਹ 'ਚ ਹਿੱਸੇਦਾਰੀ ਕਿਵੇਂ ਰੱਖੀ ਆ ਫਿਰ?
ਇਸ ਲਈ ਸਾਰੇ ਸਾਂਝੇ ਨੇ ਜੀ ਗੱਲਾਂ
ਨਹੀਂ, ਸਾਂਝੇ ਸਾਰੇ ਹੈਗੇ, ਫਿਰ ਕਿਹੜਾ ਕਿਹੜਾ ਸੰਭਾਲਦਾ? MD ਕੌਣ ਆ, CEO ਕੌਣ ਆ, ਵੀ ਫਾਈਨਾਂਸ ਕੌਣ ਚੈੱਕ ਦੇਖਦਾ ਆ?
ਨਹੀਂ ਸਾਰੇ, ਨਹੀਂ ਸਾਰੇ MD ਹੈ ਜੀ ਆਪਣੇ। ਜੋ ਬੱਚੇ ਦੋਨੇ ਵੱਡੇ ਬੱਚੇ, ਭਤੀਜਾ ਹੋ ਗਿਆ, ਬੇਟਾ ਮੇਰਾ ਵੱਡਾ ਹੋ ਗਿਆ, ਤੇ ਸਾਰੇ ਉਹ ਦੇ ਸਪਲਾਈ ਵੀ ਇਹ ਘਰ ਕਹਿੰਦੇ ਸਮਾਨ ਪੈਸੇ ਲੈ ਕੇ ਆਉਂਦੇ ਨੇ ਜੀ।
ਅੱਛਾ, ਓਕੇ।
ਮਤਲਬ ਰਲ ਮਿਲ ਕੇ ਹੈ ਜੀ ਇਹ ਚ, ਮਤਲਬ ਐਂ ਜੀ ਅਲੱਗ ਅਲੱਗ ਕੰਮ ਨਹੀਂ ਵੱਡੇ ਹੋਏ ਆਪਣੇ।
ਅੱਛਾ, ਮਤਲਬ ਇਹ ਨਹੀਂ ਹੈਗਾ ਵੀ ਕੋਈ ਵੀ ਵੱਧ ਘੱਟ ਹੋ ਜਾਏ ਕਿਤੇ।
ਨਹੀਂ ਨਹੀਂ, ਇਹੀ ਜਿਹੀ ਗੱਲ ਕੋਈ ਨਹੀਂ ਜੀ, ਨਾ ਕਦੇ ਆਈਏ ਤਾਂ ਇਹਦਾ ਪਰਿਵਾਰ ਚੱਲ ਰਿਹਾ ਹੈ ਜੀ।
ਕਿਆ ਬਾਤ ਹੈ ਭਾਜੀ। ਭਾਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਫੈਕਟਰੀ ਸ਼ੁਰੂ ਕੀਤੇ ਨੂੰ?
ਹਾਂਜੀ ਹਾਂਜੀ, ਇਹ ਲਗਭਗ ਹੋਏ 3 ਮਹੀਨੇ ਆਪਾਂ ਸ਼ੁਰੂ ਕੀਤੇ ਨੂੰ ਜੀ।
ਪੂਰਾ ਪ੍ਰੋਜੈਕਟ ਲਾਏ ਨੂੰ 3 ਮਹੀਨੇ ਹੋ ਗਏ ਆ।
ਹਾਂਜੀ, 3 ਮਹੀਨੇ ਹੋ ਗਏ ਸਟਾਰਟ ਕੀਤੇ ਨੂੰ ਜੀ।
ਵਾਹ ਜੀ ਵਾਹ।
ਹਾਂਜੀ,
ਤੇ ਇਹ ਜਿਹੜੀ ਪੈਕਿੰਗ 15 ਕਿਲੋ ਦੀ ਇਹ?
ਇਹ 15 ਕਿਲੋ ਵਾਲੀ, ਛੋਟੀ ਉਹ 5 ਕਿਲੋ ਵਾਲੀ ਹੋ ਗਈ, ਬਾਅਦ ਚੋਂ ਵੀ ਕਰਨਾ।
ਅੱਛਾ, ਛੋਟੀ ਵਾਲੀ ਉਹ 5 ਕਿਲੋ ਦੀ ਆ ਉਹ।
ਹਾਂਜੀ ਹਾਂਜੀ
ਓਕੇ, ਇਹ ਤੁਹਾਡੀਆਂ ਪਹਿਲਾਂ ਹੀ ਸਾਈਆਂ ਬੁੱਕ ਹੋਈਆਂ ਹੋਈਆਂ ਨੇ।
ਹਾਂਜੀ, ਡੀਲਰਾਂ ਕੋਲ ਆਪਣੇ ਆਰਡਰ ਬੁੱਕ ਹੋ ਜਾਂਦੇ ਨੇ ਸ਼ਾਮ ਨੂੰ।
ਅੱਛਾ, ਵਿਆਹਾਂ ਵਾਸਤੇ ਵੀ ਦਿੰਦੇ ਹੋ ਤੁਸੀਂ ਇਹ?
ਬਿਲਕੁਲ ਬਿਲਕੁਲ ਜੀ, ਵਿਆਹ ਸ਼ਾਦੀ ਵਾਸਤੇ ਆਪਣਾ ਆਰਡਰ ਬੁੱਕ ਹੋ ਜਾਂਦਾ ਪਹਿਲਾਂ।
ਮਤਲਬ ਵੀ ਉਹ ਤੁਹਾਨੂੰ ਪਹਿਲਾਂ ਬੁੱਕ ਕਰਾਉਣਾ ਪਊਗਾ।
ਹਾਂਜੀ, ਪਹਿਲਾਂ ਬੁੱਕ ਕਰਨਾ ਪਊਗਾ ਜੀ ਉਹ।
ਓਕੇ, ਕਿਆ ਬਾਤ ਹੈ ਜੀ।
ਹਾਂਜੀ, ਵਿਆਹ ਸ਼ਾਦੀ ਵਾਸਤੇ ਖੋਆ, ਪਨੀਰ, ਘਿਓ, ਦੁੱਧ, ਦਹੀਂ, ਆਪਣਾ ਸਫਾਈ ਜਾਂਦੀ ਹੈ ਜੀ।
ਅੱਛਾ, ਅੱਛਾ, ਇਹ ਡਿਊਟੀ ਤੁਹਾਡੀ ਇੱਧਰ ਹੁੰਦੀ ਆ?
ਹਾਂਜੀ।
ਤੁਹਾਡੀ ਦਹੀਂ ਭਰਨ ਦੀ, ਬਾਈ ਨੇ ਤੋਲਣਾ ਆ, ਇੱਧਰ ਭੈਣ ਜੀ ਹੁਣਾਂ ਨੇ ਉੱਪਰ ਸੀਲਾਂ ਪੈਕ ਕਰਨੀਆਂ ਨੇ, ਤੇ ਉਧਰੋਂ ਬੀਬੀ ਨੇ ਉਧਰ ਪਰਲੇ ਪਾਸੇ ਜਿਹੜੇ ਡੱਬੇ ਆ ਭਰੇ ਹੋਏ ਉਧਰ ਲੈ ਜਾਣੇ ਆ, ਤੇ ਬੇਬੇ ਨੇ ਡੱਬੇ ਜਿਹੜੇ ਖਾਲੀ ਬਣਾਏ ਫੜਾਉਣੇ ਆ।
ਹਾਂਜੀ ਹਾਂਜੀ ਹਾਂਜੀ। ਬੇਬੇ ਜੀ ਸਾਰੇ ਉੱਪਰ ਆ ਬੇਬੇ। ਹਾਂਜੀ ਹਾਂਜੀ
ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ, ਕਿਆ ਬਾਤ ਹੈ। ਬਾਈ ਜੀ, ਇਹਦੇ ਵਿੱਚ ਜਾਗ ਜੂਗ ਪਹਿਲਾਂ ਹੀ ਫਿਕਸ ਕੀਤੀ ਹੋਈ ਹੈ ਤੁਸੀਂ?
ਹਾਂਜੀ, ਅਸੀਂ ਕਲਚਰ ਲਾ ਦਿੰਦੇ ਹਾਂ, ਕਲਚਰ ਲਾ ਕੇ 10-12 ਮਿੰਟ ਘੁਮਾ ਕੇ ਫਿਰ ਇਹਨੂੰ ਭਰਨਾ ਸ਼ੁਰੂ ਕਰਤਾ ਜੀ ਹੁਣ ਇਹ।
ਅੱਛਾ, ਓਕੇ। ਤੇ ਇਹ ਜਿਹੜਾ ਦਹੀਂ ਜੰਮਣਾ ਆ ਉਹ ਇਹਦੇ ਵਿੱਚ ਹੀ ਜੰਮਣਾ ਨਾ?
ਹਾਂਜੀ, ਇਹ ਫਿਰ ਹਾਂ, ਇਹ ਵਿੱਚ ਹੀ ਜੰਮੂ ਜੀ ਇਹਦੇ ਜੀ।
ਅੱਛਾ,
ਜੋ ਦਹੀਂ ਜੰਮ ਗਿਆ ਆਪਣਾ, ਫਿਰ 4 ਘੰਟੇ ਬਾਅਦ ਹੌਟ ਰੂਮ 'ਤੇ ਰੱਖਾਂਗੇ ਇਹਨੂੰ ਜੀ ਟੈਂਪਰੇਚਰ।
ਉਹਦੇ ਵਿੱਚ।
ਹਾਂਜੀ, ਹੌਟ ਰੂਮ ਕਹਿੰਦੇ ਉਹਨੂੰ।
ਅੱਛਾ,
ਤੇ ਉਦੋਂ ਬਾਅਦ ਫਿਰ ਦਹੀਂ ਚੱਕ ਕੇ ਜੀ ਕੋਲਡ ਰੂਮ ਸ਼ਿਫਟ ਕਰ ਦਾਂਗੇ ਜੀ।
ਪਰਲੇ ਪਾਸੇ ਜਿੱਥੇ ਠੰਡਾ ਰਹਿਣਾ ਇਹਨੇ।
ਹਾਂਜੀ, ਉਹ ਸਵੇਰੇ ਆਪਣੀ ਸਫਾਈ ਜਾਊ ਸ਼ਹਿਰਾਂ 'ਚ, ਨਹੀਂ ਬਰਨਾਲਾ, ਸ਼ੇਰਪੁਰ, ਰਾਏਕੋਟ, ਬਰਨਾਲਾ ਸਾਰੇ ਉੱਥੇ ਆਪਣੀ ਸਫਾਈ ਜਾਂਦੀ ਜੀ।
ਓਕੇ, ਕਿਆ ਬਾਤ ਹੈ। ਮੇਨ ਗੱਲ ਇੱਥੇ ਇੱਕ ਚੀਜ਼ ਦੇਖਣ ਵਾਲੀ ਆ, ਸਫਾਈ ਇੱਥੇ ਇੰਨੀ ਵਧੀਆ ਆ ਵੀ ਇੱਥੇ ਕੋਈ ਵੀ ਅੰਦਰ ਦਾ, ਉਹ ਬੇਬੇ ਨੇ ਪਹਿਲਾਂ ਚੈੱਕ ਕੀਤੇ ਇਕੱਲੇ ਇਕੱਲੇ ਜਿਹੜੇ ਕਾਰਨੇਟ ਹੈਗੇ ਆ, ਵੀ ਕਿਸੇ ਦੇ ਵਿੱਚ ਵੀ ਕੋਈ ਗੰਦ ਤਾਂ ਨਹੀਂ ਰਹਿ ਗਿਆ, ਕਿਸੇ ਦੇ ਵਿੱਚ ਵੀ ਕੋਈ ਮਾੜੀ ਮੋਟੀ ਕੋਈ ਗੰਦਗੀ ਤਾਂ ਨਹੀਂ, ਸਾਰੀ ਬੇਬੇ ਹੁਣੇ ਸਾਫ਼ ਕਰਦੇ ਨੇ ਪ੍ਰੋਪਰ। ਤੇ ਇੰਨੀ ਸਫਾਈ ਤਾਂ ਮੈਨੂੰ ਲੱਗਦਾ ਕਿਤੇ ਹੋਰ ਫੈਕਟਰੀਆਂ ਦੇ ਵਿੱਚ ਤਾਂ ਹੋਣੀ ਨਹੀਂ ਹੈਗੀ।
ਤੇ ਸਾਨੂੰ ਐ ਜੀ ਆਪਣਾ ਯਕੀਨ ਬੱਝਿਆ ਹੈ ਲੋਕਾਂ ਨੂੰ ਤੇ ਆਪਾਂ ਨੂੰ ਵਿਸ਼ਵਾਸ ਬਣਾ ਕੇ ਰੱਖੀਏ।
ਤੇ ਬਾਈ ਕਿ ਦਿਮਾਗ 'ਚ ਕਿਵੇਂ ਆਈ ਆ ਇਹ ਚੀਜ਼, ਇਹੀ ਚੀਜ਼ ਕਰਨੀ ਸੀਗੀ?
ਇੱਕ ਜੀ ਇਹੀ ਆ, ਬੱਚੇ ਬਾਹਰ ਨਹੀਂ ਭੇਜਣੇ ਸੀ ਸੋਚ ਕੇ ਆਈ, ਕਿਉਂਕਿ ਮੈਂ ਫੌਜ 'ਚ ਰਹਿ ਗਿਆ ਜੀ, ਵੀ ਮੈਂ ਬੱਚੇ ਨਹੀਂ ਬਾਹਰ ਭੇਜਣਾ, ਕਿਉਂਕਿ ਮੈਂ ਪਹਿਲੇ ਬਹੁਤ ਬਾਹਰ ਰਹਿ ਕੇ ਆ ਗਿਆ ਸੀਗਾ।
ਅੱਛਾ, ਓਕੇ
ਤੇ ਇੱਥੇ ਫਿਰ ਨੌਕਰੀ ਦਾ ਚਾਂਸ ਘੱਟ ਨੇ ਜੀ ਮਿਲਦੇ ਜੀ, ਮਿਲੇ ਨਾ ਮਿਲੇ ਮੁੜ ਕੇ ਆਪਾਂ ਸਰਕਾਰ ਨੂੰ ਲਾਂਭਾ ਦੇ ਦਿੰਦੇ ਹਾਂ, ਉਹ ਗਲਤ ਗੱਲ ਹੁੰਦੀ ਵੀ ਆਪਦੇ ਕਿੱਤਾ ਕਰੀਏ, ਆਪਦੇ ਸਿਰ 'ਤੇ ਆਪ ਨਿਰਭਰ ਹੋਈਏ।
ਜੀ।
ਸਗੋਂ ਅਸੀਂ ਹੁਣ 2-3 ਬੰਦੇ ਆਪ ਰੱਖੇ ਹੋਏ ਨੇ ਕੰਮ ਤੇ।
ਨਹੀਂ, ਸਲਾਹ ਕਿੱਥੋਂ ਮਿਲੀ ਸੀ ਇਹ?
ਸਲਾਹ ਤਾਂ ਜੀ ਬਸ ਰਲ ਮਿਲ ਕੇ ਜੀ ਪਰਿਵਾਰ ਨਾਲ ਹੀ ਜੀ।
ਅੱਛਾ, ਪਰਿਵਾਰ ਨਾਲ ਰਲ ਮਿਲ ਕੇ ਸਲਾਹ ਕੀਤੀ।
ਹਾਂਜੀ, ਭਰਾ ਨੇ, ਵੱਡੇ ਭਰਾ ਨੇ, ਉਹਨਾਂ ਨਾਲ ਰਲ ਕੇ ਸਾਰੇ ਪਰਿਵਾਰ ਨਾਲ, ਬੱਚਿਆਂ ਨਾਲ, ਭਤੀਜੇ ਨਾਲ, ਇਹ ਕਹਿੰਦੇ ਆਪਾਂ ਕੰਮ ਸ਼ੁਰੂ ਕਰੋ, ਆਪਾਂ ਕਰਾਂਗੇ ਜੀ।
ਅੱਛਾ ਜੀ, ਓਕੇ।
ਬਸ ਹੁਣ ਲੱਗੇ ਹੋਏ ਜਜ਼ਬੇ ਨਾਲ ਪੂਰਾ ਜੀ।
ਭਾਜੀ, ਫਿਰ ਬਾਹਰ ਜਿਹੜਾ ਆਰਡਰ ਵਗੈਰਾ ਦਾ ਕੰਮ ਹੈ ਉਹ ਕੌਣ ਦੇਖਦੇ ਨੇ?
ਉਹ ਮੈਂ ਹੀ ਕਰਦਾ ਜੀ, ਮੈਂ ਜਾਂਦਾ, ਭਰਾ ਜਾਂਦਾ, ਹਾਂਜੀ, ਮਾਰਕੀਟ ਆਪ ਕਰਕੇ ਆਉਣੇ ਜੀ।
ਅੱਛਾ, ਮਾਰਕੀਟਿੰਗ ਸਾਰੀ ਤੁਸੀਂ ਕਰਦੇ ਹੋ। ਓਕੇ, ਵਾਹ ਜੀ ਵਾਹ।
ਹਾਂਜੀ ਹਾਂਜੀ।
ਤੁਸੀਂ ਸਿਰਫ ਕੱਲੀਆਂ ਪਿੰਨੀਆਂ ਦੀ ਕੁਰੀਅਰ ਕਰਦੇ ਹੋ ਤੇ ਬਾਕੀ ਸਮਾਨ ਦਾ ਜਿਹੜਾ ਹੈਗਾ ਉਹ ਲਿਆ ਕੇ ਜਾਣਾ ਪਿਆ ਕਰਨਾ ਹੈ ਨਾ?
ਨਹੀਂ, ਕੋਰੀਅਰ ਆਪਣਾ ਘਿਓ ਵੀ ਜਾਂਦਾ ਜੀ ਬਾਹਰੇ, ਘਿਓ ਵੀ ਆ, ਬਾਕੀ ਨਾਲ ਪੰਜੀਰੀ ਵੀ ਅੱਜ ਬਣਾਈ ਨਹੀਂ ਪੰਜੀਰੀ ਆਪਾਂ, ਪੰਜੀਰੀ ਖਤਮ ਹੋਈ ਵੀ ਆ।
ਅੱਛਾ, ਪੰਜੀਰੀ ਸ਼ੁਰੂ ਕਰ ਸਕਦੇ ਹੋ।
ਹਾਂ ਜੀ, ਪੰਜੀਰੀ ਸ਼ੁਰੂ ਕਰਨ ਲੱਗੇ ਜੀ ਆਪਾਂ, ਉਹ ਪਹਿਲਾਂ ਹੈਗੀ, ਜਦ ਖਤਮ ਹੋਈ ਵੀ ਆ ਪੰਜੀਰੀ, ਪੰਜੀਰੀ ਵੀ ਨਾਲ ਭੇਜਦਾ ਜੀ।
ਅੱਛਾ ਜੀ, ਓਕੇ।
ਬਾਕੀ ਸਿੰਪਲ ਖੋਆ ਕੀ ਹੈ, ਕੋਈ ਕਹਿੰਦਾ ਮੈਨੂੰ ਇਕੱਲਾ ਖੋਆ ਭੇਜ ਦਿਓ ਪਲੇਨ, ਆਪਣੇ ਘਰੇ ਆਪ ਬਣਾਉਣਾ ਚਾਹੁੰਦਾ, ਤੇ ਆਪਾਂ ਇਕੱਲਾ ਖੋਆ ਵੀ ਕੋਰੀਅਰ ਕਰ ਦਿੰਦੇ ਆ ਜੀ।
ਹਾਂ ਹਾਂ। ਤੇ ਭਾਈ ਕੀ ਰੇਟ ਕੀ ਹੈ ਖੋਆ, ਕੀ ਰੇਟ ਕੱਲਾ?
ਖੋਆ ਇਕੱਲਾ 450 ਰੁਪਏ ਜੀ।
450 ਰੁਪਏ ਕਿਲੋ ਕੱਲਾ ਖੋਆ ਆ।
ਹਾਂ ਜੀ, ਉਹ ਇਕੱਲਾ ਪਲੇਨ ਖੋਆ ਜੀ।
ਵਾਹ ਜੀ ਵਾਹ।
ਹਾਂਜੀ, ਜਿਹੜੀ ਪੰਜੀਰੀ ਹੈ, ਪੰਜੀਰੀ ਆਪਣੀ 650 ਰੁਪਏ ਜੀ।
650 ਰੁਪਏ ਕਿਲੋ ਪੰਜੀਰੀ ਆ।
ਹਾਂਜੀ ਹਾਂਜੀ, ਉਹ ਬਣਾ ਕੇ।
ਪੰਜੀਰੀ ਵਿੱਚ ਤਾਂ ਨਹੀਂ ਖੋਆ ਪਾਉਂਦੇ ਹੋਣੇ?
ਨਹੀਂ, ਉਹ 'ਚ ਖੋਆ ਪੈਂਦਾ ਜੀ, ਉਹ 'ਚ ਆਟਾ ਪੈਂਦਾ, ਉਹ 'ਚ ਡਰਾਈ ਫਰੂਟ ਵੱਧ ਪੈ ਜਾਂਦੇ ਨੇ ਭੋਰਾ।
ਉਹ 'ਚ ਨਹੀਂ ਖੋਆ ਪੈਣਾ। ਹਾਂ, ਉਹ 'ਚ ਡਰਾਈ ਫਰੂਟ ਜ਼ਿਆਦਾ ਪੈ ਜਾਣੇ ਆ।
ਹਾਂ, ਉਹ 'ਚ ਮਖਾਣੇ ਵਗੈਰਾ, ਕਾਜੂ, ਬਦਾਮ, ਹੋਰ ਸਮਾਨ ਕਾਫੀ ਪੈ ਜਾਂਦਾ ਉਹਦੇ 'ਚ।
ਹੂੰ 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 ਕਿਆ ਬਾਤ ਹੈ ਭਾਜੀ। ਆਹ ਚੈੱਕ ਕਰੋ ਤੁਸੀਂ ਇਹਦੇ।
ਇਹ 15 ਕਿਲੋ ਦੀ ਪੈਕਿੰਗ ਹੈ ਇਹ। ਆ ਪਹਿਲਾਂ 15 ਕਿਲੋ ਵਾਲੇ ਭਰਦੇ ਨੇ, ਉਸ ਤੋਂ ਬਾਅਦ ਜਿਹੜੇ ਉਹ ਛੋਟੇ ਛੋਟੇ ਰਹੇ 5-5 ਕਿਲੋ ਵਾਲੇ ਉਹ ਭਰਦੇ ਨੇ। ਭਾਈ ਦਿਹਾੜੀ 'ਚ ਕਿੰਨੇ ਡੱਬੇ ਭਰਦੇ ਹੋ ਤੁਸੀਂ ਦਹੀਂ ਦੇ?
ਇਹ ਲਗਭਗ ਆਪਣਾ ਹੁੰਦਾ ਜੀ 1000 ਲੀਟਰ ਵਾਂਗੂ ਭਰ ਦਿੰਦੇ ਜੀ ਰੋਜ਼ ਦਾ ਜੀ।
1000 ਲੀਟਰ ਦਹੀਂ?
ਹਾਂਜੀ, 1000 ਲੀਟਰ ਦਹੀਂ, ਹਾਂਜੀ।
ਓਕੇ।
ਇਹ ਆਪਣੇ ਮਤਲਬ ਆਰਡਰ ਦੇ ਹਿਸਾਬ ਨਾਲ ਵੀ 15 ਵਾਲੇ ਕਿੰਨੇ ਲੱਗਣਗੇ ਆਪਣੇ ਕੋਲ, ਆਰਡਰ ਪਹਿਲਾਂ ਆ ਜਾਂਦਾ ਹੈਗਾ ਜੀ, ਫਿਰ ਅਸੀਂ ਉਹੀ ਕੁਆਂਟੀਟੀ ਵਧਾ ਘਟਾ ਲੈਂਦੇ।
ਅੱਛਾ, ਇਹ 1000 ਲੀਟਰ ਦੀ ਡੇਲੀ ਦੀ ਰੂਟੀਨ ਹੈ ਤੁਹਾਡੀ ਇਹ?
ਹਾਂਜੀ, ਡੇਲੀ ਰੂਟੀਨ ਹੈ ਜੀ ਆਪਣੀ।
ਓਕੇ।
1000 ਹੋ ਗਿਆ, 900 ਹੋ ਗਿਆ ਜੀ, ਇੰਨਾ ਕੁ ਲਗਭਗ ਲੱਗ ਜਾਂਦਾ ਆਪਾਂ ਜੀ।
ਤੇ ਡੇਲੀ ਫਿਰ ਦੁੱਧ ਵੀ ਸੇਲ ਕਰਦੇ ਹੋ?
ਨਹੀਂ, ਦੁੱਧ ਨਹੀਂ ਸੇਲ ਕਰਦੇ ਜੀ ਆਪਾਂ।
ਅੱਛਾ ਜੀ।
ਦੁੱਧ ਆਪਾਂ ਲਿਆ ਕੇ ਇਕੱਠਾ ਕਰਕੇ ਉਹਦਾ ਬਾਕੀ ਘਰ ਦਾ ਕੁਛ ਇਕੱਠਾ ਕਰਕੇ ਪਿੰਡ ਤੋਂ ਤੇ ਪਈ ਚੀਜ਼ ਪ੍ਰੋਸੈਸ ਕਰ ਦਿੰਦੇ ਜੀ ਇਹ ਚੀਜ਼।
ਓਕੇ, ਮਤਲਬ ਦਹੀਂ ਵਗੈਰਾ ਹੀ ਸੇਲ ਇੱਥੋਂ ਲਿਜਾ ਸਕਦਾ ਜਿਹੜਾ ਮਰਜ਼ੀ?
ਹਾਂਜੀ ਹਾਂਜੀ, ਦਹੀਂ ਹੋ ਗਿਆ, ਖੋਆ ਹੋ ਗਿਆ, ਪਨੀਰ ਹੋ ਗਿਆ, ਜਿਵੇਂ ਆਪਣਾ ਆਰਡਰ ਆਈ ਜਾਂਦਾ ਉਸ ਹਿਸਾਬ ਨਾਲ ਆਪਾਂ ਸੇਲ ਕਰੀ ਜਾਂਦੇ ਹਾਂ ਜੀ ਆਪਾਂ।
ਓਕੇ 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 ਓਕੇ, ਵਾਹ ਜੀ ਵਾਹ।
ਹਾਂਜੀ, ਅਗਰ ਦਹੀਂ ਦਾ ਆਰਡਰ ਬਾਅਦ ਦਹੀਂ ਵੱਧ ਬਣਾ ਲੈਂਦੇ ਹਾਂ, ਜੇ ਖੋਏ ਦਾ ਆਰਡਰ ਆਇਆ ਫਿਰ ਖੋਆ ਬਣਾ ਲੈਂਦੇ ਹਾਂ, ਪਨੀਰ ਦਾ ਆਰਡਰ ਆਇਆ ਪਨੀਰ ਬਣਾ ਲੈਂਦੇ ਹਾਂ, ਮਤਲਬ ਇਸ ਤਰ੍ਹਾਂ ਚੱਲੀ ਜਾਂਦਾ ਜੀ।
ਅੱਛਾ, ਮਤਲਬ ਦਹੀਂ ਦਾ ਜਿਹੜਾ ਤੁਹਾਡਾ 1000 ਕਿਲੋ ਲੱਗਦਾ, ਲੱਗਣਾ ਹੀ ਲੱਗਣਾ ਉਹ।
ਹਾਂ, ਉਹ ਅਲੱਗ ਅਲੱਗ ਹੈ ਜੀ। ਜੇ ਹੁਣ ਮੂਹਰੇ ਵਿਆਹ ਸ਼ਾਦੀ ਆ ਵੱਧ ਲੱਗ ਜਾਂਦਾ, ਕਿ ਇਹਦੀ ਘੱਟ ਵੀ ਜਾਂਦਾ ਮਾੜਾ ਮੋਟਾ, ਉਹ ਚੱਲੀ, ਹਾਂ ਜੀ, ਉਹ ਚੱਲੀ ਜਾਂਦਾ ਜੀ ਕੰਮ।
ਵਾਹ ਜੀ ਵਾਹ। ਅੱਛਾ, ਥੋੜ੍ਹਾ ਬੜਾ ਘੱਟ ਵੀ ਜਾਂਦਾ ਹੈ।
ਉਸੇ ਆਰਡਰ ਦੇ ਹਿਸਾਬ ਨਾਲ ਅਸੀਂ ਭਰਦੇ ਹੈਗੇ, ਜਿੰਨਾ ਆਪਣਾ ਆਰਡਰ ਆਉਂਦਾ ਆਰਡਰ ਭਰ ਲੈਂਦੇ ਆਪਾਂ ਜੀ।
ਬਹੁਤ ਓਕੇ। ਤੇ ਲਓ ਜੀ, ਫਾਈਨਲੀ ਸਾਡੀਆਂ ਪਿੰਨੀਆਂ ਹੋ ਗਈਆਂ ਰੈਡੀ। ਭਾਈ ਥੋੜ੍ਹਾ ਕੈਮਰਾ ਲਾ ਕੇ ਕਰ ਲਿਓ, ਇੱਕ ਥੰਬਨੇਲ ਵਾਸਤੇ ਸਾਡੀ ਹੋਰ ਫੋਟੋ ਆ ਜਾਵੇ, ਕਿਉਂਕਿ ਅਸੀਂ ਥੋੜ੍ਹਾ ਚਾਹੁੰਦੇ ਹੁੰਦੇ ਆ ਵੀ ਸਾਡੀ ਕੋਈ ਨਾ ਕਮੀ ਰਹਿ ਨਾ ਜਾਵੇ ਕਿਸੇ ਚੀਜ਼ ਨੂੰ ਲੈ ਕੇ। ਤੇ ਆਹ ਚੈੱਕ ਕਰੋ ਜਰਾ ਪਿੰਨੀਆਂ, ਪਿੰਨੀਆਂ ਵੀ ਘਰ ਦੀਆਂ ਸਵਾਦ ਆ ਜੀ। ਖੁਸ਼ਬੂ ਲਓਗੇ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਵਾਕਈ ਵੀ ਕਿਆ ਪਿੰਨੀ ਆ ਭਾਜੀ। ਭਾਜੀ ਹੁਣ ਅਸੀਂ ਨਾ ਮੇਨ ਗੱਲ ਇਹ ਹੁੰਦਾ ਵੀ ਟੇਸਟ ਅਸੀਂ ਇਕੱਲੇ ਨਹੀਂ ਕਰਦੇ, ਅਸੀਂ ਹਲਵਾਈ ਨੂੰ ਅਸੀਂ ਨਾਲ ਲੈਂਦੇ ਹਾਂ ਵੀ ਹਲਵਾਈ ਜਿਹੜੇ ਬਣਾਉਣ ਵਾਲੇ ਉਹ ਖਾਂਦੇ ਕਿ ਨਹੀਂ ਖਾਂਦੇ।
ਨਹੀਂ, ਕੋਈ ਗੱਲ ਨਹੀਂ। ਅੱਛਾ, ਓਕੇ ਜੀ।
ਚੱਕੋ ਭਾਜੀ ਪਿੰਨੀ ਇੱਕ ਨਾਲ ਤੁਸੀਂ ਵੀ।
ਸਭ ਦਾ ਟੈਸਟ ਪਤਾ ਜੀ ਆਪਣਾ, ਵਿਸ਼ਵਾਸ ਨੂੰ ਆਪਣੇ ਟੈਸਟ 'ਤੇ ਯਕੀਨ ਹੈਗਾ।
ਨਹੀਂ, ਆਬਵੀਅਸਲੀ ਭਾਜੀ, ਆਬਵੀਅਸਲੀ ਭਾਜੀ ਤੁਹਾਨੂੰ ਪਤਾ ਆ, ਕਿਉਂਕਿ ਮੇਨ ਗੱਲ ਇਹ ਆ ਵੀ ਬਾਕੀ ਇੱਧਰ ਤੁਸੀਂ ਦੇਖੋਗੇ ਤਾਂ ਪੂਰਾ ਦਾ ਪੂਰਾ ਘਿਓ ਨਾਲ ਐ ਲਤਪਤ ਆ।
ਹਾਂਜੀ, ਮਾਣ ਆ ਜੀ ਆਪਣੇ।
ਇਹ ਜਦੋਂ ਤੁਸੀਂ ਪਲੇਟ 'ਚ ਰੱਖਣੀ ਆ ਨਾ, ਇਹ ਥੱਲੇ ਘਿਓ ਨਾਲ ਜੁੜ ਜਾਣੀ ਆ। ਅੱਜ ਤੁਹਾਨੂੰ ਮੈਂ ਇੱਕ ਚੀਜ਼ ਦਿਖਾਵਾਂ, ਆਹ ਚੈੱਕ ਕਰੋ, ਪੂਰੀਆਂ ਉਂਗਲਾਂ ਦੇ ਵਿੱਚ ਘਿਓ ਹੀ ਘਿਓ ਲੱਗਾ, ਦੇਸੀ ਘਿਓ ਆ। ਤੇ ਵਾਕਈ ਬਾਈ ਹੁਣੀ ਕੋਈ ਕੰਜੂਸੀ ਨਹੀਂ ਕਰਦੇ ਹੈਗੇ ਦੇਸੀ ਘਿਓ ਪਾਉਣ ਲਈ, ਡਰਾਈ ਫਰੂਟ ਪਾਉਣ ਲਈ ਜਾਂ ਖੋਆ ਪਾਉਣ ਲਈ, ਕਿਉਂਕਿ ਮੇਨ ਗੱਲ ਕਈ ਲੋਕ ਨਾ ਆਟਾ ਜ਼ਿਆਦਾ ਪਾ ਦਿੰਦੇ ਆ, ਖੋਆ ਘੱਟ ਹੁੰਦਾ ਭਾਜੀ। ਪਰ ਮੇਨ ਤੁਹਾਡੇ ਵਾਲੇ 'ਚ ਪਿੰਨੀ 'ਚ ਹਾਂ ਤੁਹਾਡੇ ਦੇਸੀ ਘਿਓ ਦੇ ਖੋਏ ਦਾ ਜਿਹੜੀ ਕਲਿੱਕ ਹੋਣੀ ਉਹੀ ਹੋਣੀ ਭਾਜੀ,
ਹਾਂਜੀ ਹਾਂਜੀ, ਨਹੀਂ ਟੈਸਟ ਦਾ ਖੋਏ ਟੈਸਟ ਕਰਨਾ ਜੀ ਆ ਜਾਂ ਦੇਸੀ ਘਿਓ ਟੈਸਟ ਕਰਨਾ ਜੀ। ਹਾਂਜੀ, ਨਹੀਂ ਸਾਨੂੰ ਵੀ ਐਂ ਵੀ ਗਾਹਕ ਖਾਵੇ ਤਾਂ ਉਹਨੂੰ ਸਵਾਦ ਆਵੇ ਘਰ ਦਾ।
ਸਵਾਦ ਆਵੇ।
ਹਾਂਜੀ, ਇਹੀ ਕੋਸ਼ਿਸ਼ ਆਪਣੀ ਜੀ।
ਚਲੋ ਜੀ ਕਰੀਏ ਟੇਸਟ। ਓ ਮੈਂ ਪਹਿਲੇ ਮੈਨੂੰ ਦੱਸੋ ਗੱਲ, ਇਹ ਆਈਡੀਆ ਕਿੱਥੋਂ ਆਇਆ ਦਿਮਾਗ 'ਚ?
ਇਹੀ ਮੈਨੂੰ ਆਪ ਬਹੁਤ ਸਵਾਦ ਸੀ ਖਾਣ ਦਾ ਜੀ, ਬਚਪਨ ਤੋਂ ਮੈਂ ਖਾਂਦਾ ਰਿਹਾ ਪਿੰਨੀ।
ਆਪ ਖਾਣ ਦਾ ਸਵਾਦ ਆ, ਜਿਵੇਂ ਸਾਨੂੰ ਬਹੁਤ ਸ਼ੌਕ ਆ।
ਹਾਂਜੀ, ਮੈਨੂੰ ਆਪ ਚਾਅ ਸੀ ਖਾਣ ਦਾ, ਬਸ ਉਹ ਸ਼ੌਂਕ ਕਰਕੇ ਵੀ ਇਹ ਕੰਮ ਬਣਾਈਏ ਤੇ ਸਵਾਦ ਲੋਕਾਂ ਨੂੰ ਦੇਈਏ ਨਾਲ ਆਪਾਂ, ਇਹ ਸੋਚ ਰੱਖ ਕੇ ਚੱਲੀਏ ਕੰਮ ਆ ਜੀ।
ਕਿਆ ਬਾਤ ਹੈ ਬੜੀ। ਇੱਕ ਗੱਲ ਦੱਸਦਾ, ਜੇਕਰ ਤੁਹਾਨੂੰ ਪਿੰਨੀ ਖਾ ਕੇ ਤੁਹਾਨੂੰ ਬੇਬੇ ਦੇ ਹੱਥ ਦੀ ਯਾਦ ਨਾ ਆਈ, ਦਾਦੀ ਦੇ ਹੱਥ ਦੀ ਯਾਦ ਨਾ ਆਈ, ਤਾਂ ਬਾਈ ਸਾਡੇ ਚੈਨਲ ਦਾ ਨਾਮ ਬਦਲ ਦਿਓ।
ਗਰੰਟੀ ਪੱਕੀ ਆ, ਕਮਾਲ ਦਾ ਫਲੇਵਰ ਆ। ਤੁਹਾਨੂੰ ਕਲੀਅਰ ਦੱਸ ਦਈਏ, ਸਾਡੀ ਚੈਨਲ ਦੀ, ਸਾਡੀ ਵੀਡੀਓ ਦੀ ਕੋਈ ਪੇਡ ਪ੍ਰਮੋਸ਼ਨ ਨਹੀਂ ਹੁੰਦੀ। ਅਸੀਂ ਖੁਦ ਚੱਲ ਕੇ ਬਾਈ ਹੁਣਾਂ ਕੋਲ ਵੀਡੀਓ ਸ਼ੂਟ ਕਰਨ ਆਏ ਆ, ਕੋਈ ਅਸੀਂ ਪੈਸਾ ਨਹੀਂ ਲੈਂਦੇ।
ਹਾਂਜੀ, ਫ੍ਰੀ ਹੈ ਉਹ।
ਪਰ ਜਿਹੜਾ ਖਾਣਾ ਆ ਵਾਕਈ ਜਿਹੜੀ ਚੀਜ਼ ਕਮਾਲ ਦੀ ਆ, ਕਮਾਲ ਦੀ ਆ। ਜਿਹੜੀ ਨਹੀਂ ਚੀਜ਼ ਚੰਗੀ ਉਹ ਅਸੀਂ ਵੀਡੀਓ ਪਾਉਂਦੇ ਨਹੀਂ। ਤੇ ਵਾਕਈ ਭਾਜੀ ਖੋਆ ਬਹੁਤ ਵਧੀਆ, ਪਿੰਨੀ ਕਮਾਲ ਦੀ ਆ। ਆਰਡਰ ਕਰਨ ਵਾਸਤੇ ਬਾਈ ਐਡਰੈਸ ਘਰ ਦੁਬਾਰਾ ਹੋਰ ਬੋਲੋ ਫਿਰ।
ਹਾਂਜੀ, ਆਪਣਾ ਪਿੰਡ ਹਮੀਦੀ ਹੈ ਜੀ, ਜ਼ਿਲ੍ਹਾ ਬਰਨਾਲਾ ਹੈਗਾ ਪੰਜਾਬ 'ਚ। ਅਤੇ ਆਪਣਾ ਨੰਬਰ ਹੈਗਾ ਜੀ 9501952655, ਇੱਕ ਹੈ ਜੀ 7347765602। ਕੋਈ ਵੀਰ ਆਪਣੇ ਨੰਬਰ 'ਤੇ ਫੋਨ ਕਰ ਸਕਦਾ ਹੈਗਾ ਅਤੇ WhatsApp 'ਤੇ ਕਾਲ ਮੈਸੇਜ ਕਰਕੇ ਅਸੀਂ ਆਪਣਾ ਰਿਪਲਾਈ ਕਰਾਂਗੇ ਉਹਨਾਂ ਨੂੰ ਜੀ।
ਕਰ ਸਕਦੇ ਹੋ ਨਾ?
ਹਾਂਜੀ।
ਕਾਲ ਕੂਲ ਚੱਕਦੇ ਹੋ ਪ੍ਰੋਪਰ?
ਹਾਂਜੀ, ਪ੍ਰੋਪਰ ਜੀ, ਬਿਲਕੁਲ ਕੋਈ ਦਿੱਕਤ ਨਹੀਂ।
ਵਾਹ ਜੀ ਵਾਹ। ਤੇ ਹੁਣ ਤੁਸੀਂ ਕਰਨਾ ਕੀ ਆ, ਤੁਸੀਂ ਸ਼ੇਅਰ ਕਰੋ ਵੀਡੀਓ ਨੂੰ ਤੇ ਅਸੀਂ ਇੰਜੋਏ ਕਰਦੇ ਹਾਂ ਪਿੰਨੀਆਂ ਨੂੰ। ਤੇ ਤੁਸੀਂ ਬਾਈ ਹੁਣਾਂ ਦੀ ਕੋਸ਼ਿਸ਼ ਨੂੰ ਕਿੰਨੇ ਨੰਬਰ ਦਿੰਦੇ ਹੋ ਇਹ ਜ਼ਰੂਰ ਦੱਸਿਓ। ਪਿੰਨੀ ਨੂੰ 10 ਦੇ ਵਿੱਚੋਂ 10 ਦੇ 10 ਨੰਬਰ ਨੇ ਭਾਜੀ। ਕਮਾਲ ਦਾ ਸਵਾਦ ਆ, ਕਮਾਲ ਦੀ ਚੀਜ਼ ਆ। 525 ਰੁਪਏ ਦੇ ਵਿੱਚ ਮੈਨੂੰ ਲੱਗਦਾ ਇਸ ਤੋਂ ਵੱਡੀ ਵਰਥ ਕਿਤੇ ਨਹੀਂ ਹੋਣੀ। 400-500 ਰੁਪਏ ਕਿਲੋ ਸਿਰਫ ਆਟਾ ਪਿੰਨੀ ਵਿਕਦੀ ਆ ਮਾਰਕੀਟ ਦੇ ਵਿੱਚ, ਤੇ 525 'ਚ ਤੁਹਾਨੂੰ ਖੋਏ ਦੀ ਪਿੰਨੀ ਮਿਲ ਗਈ। ਇਸ ਤੋਂ ਵੱਡੀ ਹੋਰ ਗੱਲ ਕਿਹੜੀ ਹੈ ਭਾਜੀ?
ਹਾਂਜੀ, ਖੁਸ਼ ਆ ਜੀ।
ਬਿਲਕੁਲ ਜੀ। ਤੇ ਹੁਣ ਤੁਸੀਂ ਕਰਨਾ ਕੀ ਆ, ਵੀਡੀਓ ਸ਼ੇਅਰ ਕਰਨਾ, ਚੈਨਲ ਸਬਸਕ੍ਰਾਈਬ ਕਰਨਾ ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸਣਾ ਤੁਸੀਂ ਕਿਹੜੇ ਇਲਾਕੇ ਚੋਂ ਹੋ, ਕਿਹੜੇ ਸ਼ਹਿਰ ਚੋਂ ਹੋ, ਕਿਹੜੇ ਸਟੇਟ ਦੇ ਵਿੱਚੋਂ ਤੇ ਕਿਹੜੀ ਕੰਟਰੀ ਦੇ ਵਿੱਚੋਂ ਹੋ। Thank you so much.
ਧੰਨਵਾਦ ਜੀ।